ਵੈਸੇ ਵੀ ਗਰੋਥ ਜ਼ਿਆਦਾ ਹੁੰਦੀ ਹੈ ਜੀ, ਤਕਰੀਬਨ 14-15 ਫੁੱਟ ਤੱਕ ਟਾਂਡਾ ਇਹਦਾ ਜਾਂਦਾ ਹੀ ਜਾਂਦਾ ਜੀ।
ਵੀ ਕਾਰਨ ਕੀ ਹੈ ਵੀ ਲਤੜਾਈ ਨਹੀਂ ਕਰਦੀ ਮਸ਼ੀਨ ਇਹ?
ਲਤੜਾਈ ਨਹੀਂ ਕਰਦੀ, ਬਾਕੀ ਬਾਈ ਜੀ ਵਾਹਣ ਪੋਲਾ ਰਹਿੰਦਾ ਹੈਗਾ, ਪੋਲਾ ਰਹਿੰਦਾ, ਬਾਕੀ ਬੈੱਡ ਬਹੁਤ ਜ਼ਿਆਦਾ ਇਹਦਾ ਸੋਹਣਾ ਬਣਦਾ ਜੀ।
ਹਾਂ ਹਾਂ
ਅਸੀਂ ਕੱਖ ਵਾਲੇ ਵਾਹਣਾਂ ਦੇ ਵਿੱਚ ਜਿਵੇਂ ਜਿਹੜੇ ਝੋਨੇ ਕਣਕ ਵਾਲੇ ਵਾਹਣ ਜਾਂ ਝੋਨੇ ਵਾਲੇ ਖਰਾਬ ਹੋਏ ਵੇ ਸੀਗੇ, ਉਹਨਾਂ ਦੇ ਵਿੱਚ ਵੀ ਬੀਜੇ ਤਾਂ ਸਾਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ, ਬੀਜਣ 'ਚ ਵੀ ਦਿੱਕਤ ਨਹੀਂ ਆਈ ਜੀ।
ਹੂੰ ਹੂੰ ਹੂੰ। ਮੂੰਗੀ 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 ਦੀ ਕੀ ਰਿਪੋਰਟ ਹੈ ਇਹਦੇ ਨਾਲ?
ਮੂੰਗੀ ਦੀ ਬਾਈ ਜੀ ਰਿਪੋਰਟ ਬਹੁਤ ਵਧੀਆ ਰਹੀ। ਜਿਵੇਂ ਆਪਾਂ ਕੋਈ ਵੀ ਹੋਰ ਤਰ੍ਹਾਂ ਦੀਆਂ ਮਸ਼ੀਨਾਂ ਤੋਂ ਮੱਕੀ ਬੀਜਦੇ ਕਰਦੇ ਸੀਗੇ, ਉਹਨਾਂ ਨਾਲੋਂ ਇੱਕ ਤਾਂ ਸਾਨੂੰ ਇਹਦਾ ਸਭ ਤੋਂ ਵੱਡਾ ਇਹ ਹੈ ਵੀ ਕਿਆਰੇ ਸਾਨੂੰ ਉਹਦੇ ਤੇ ਨਿੱਕੇ ਪਾਉਣੇ ਪੈਂਦੇ ਸੀਗੇ, ਇਹ ਤੇ ਕਿਆਰਿਆਂ ਦੀ ਸਾਨੂੰ ਕੋਈ ਪ੍ਰੋਬਲਮ ਨਹੀਂ ਬਣਾਉਂਦੀ ਵੀ ਕਿੱਲੇ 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 ਦੀਆਂ, ਯਾਨੀ ਕਿ 20 20 30 30 ਬਿੱਡਾਂ ਦੀਆਂ ਵੀ ਰੱਖਦੇ ਆਪਾਂ ਤਾਂ ਸਾਨੂੰ ਸਮੱਸਿਆ ਨਹੀਂ ਆਈ, ਕਿਉਂਕਿ ਇਹਦਾ ਬੈੱਡ ਦੂਜੀਆਂ ਮਸ਼ੀਨਾਂ ਨਾਲੋਂ 4 ਗੁਣਾ ਵੱਡਾ ਜੀ ਬੈੱਡ ਇਹਦਾ।
ਹਾਂ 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 ਹੂੰ ਹੂੰ ਵੱਡਾ ਪਾਇਆ।
ਹਾਂਜੀ, ਤੇ ਬਾਕੀ ਜਿਵੇਂ ਮੱਕੀ ਬੀਜੀ ਹੈ ਜੀ ਅਸੀਂ, ਜੇ ਉਹਦਾ ਝਾੜ ਆਪਣਾ 325 ਕੁਆਂਟਲ ਨਿਕਲਦਾ, ਇਹਦਾ ਤਕਰੀਬਨ 375 ਕੁਆਂਟਲ ਦੇ ਨੇੜੇ ਜਾਂਦਾ ਜੀ
ਕਿਉਂ ਝਾੜ ਕਿਉਂ ਵੱਧ ਨਿਕਲਦਾ? ਮੈਂ ਮੁੱਢ 'ਚ ਵੀ ਗਿਆ ਸੀ।
ਝਾੜ ਬਾਈ ਜੀ, ਕਿਉਂਕਿ ਜੇ
ਮਤਲਬ ਕੁੱਲ ਮਿਲਾ ਕੇ ਜ਼ਿਮੀਂਦਾਰਾਂ ਲਈ ਪੈਸਾ ਵਸੂਲ ਆਈਟਮ ਆ।
ਬਿਲਕੁਲ ਜੀ।
ਮਤਲਬ ਇੱਕ ਮਸ਼ੀਨ ਤੁਸੀਂ ਲੈ ਆਂਦੀ ਤਾਂ ਤੁਹਾਨੂੰ ਬਾਰ-ਬਾਰ ਥਾਂ ਵਿਹੜਾ ਬਰਾਂਡਾ ਨਹੀਂ ਭਰਨ ਦੀ ਲੋੜ। ਤੁਹਾਡੇ ਇੱਕ ਮਸ਼ੀਨ ਖੜੀ ਹੈ ਤਾਂ ਤੁਹਾਡੇ ਪੱਠੇ ਦੱਥੇ ਸਭ ਕੁਝ ਬੀਜੂਗੀ ਇਹ, ਹਨਾ ਬਾਈ?
ਹਾਂਜੀ, ਮੰਨ ਲਓ ਤਾਂ ਬੀਜੂ ਜੀ। ਹੁਣ ਜਿਵੇਂ ਮੰਨ ਲਓ ਗਾਵਾਂ ਵਾਲੇ ਫਾਰਮ ਵਾਲੇ ਆ ਜੀ, ਹੁਣ ਉਹ ਇਹਦੇ ਨਾਲ ਪੱਠੇ ਬੀਜਣ ਲੱਗ ਪਏ ਜੀ।
ਹਾਂਜੀ
ਮੱਕੀ ਜਿਹੜੀ ਵੱਢਦੇ ਵੀ ਆ, ਵੈਸੇ ਵੀ ਹਰੀ ਵੱਢਦੇ ਆ, ਉਹ ਵੀ ਇਹਦੇ ਨਾਲ ਬੀਜਣ ਲੱਗ ਪਏ। ਉਹ ਕਹਿੰਦੇ ਗਰੋਥ ਹੀ ਇਹਦੇ ਨਾਲ ਵਧੀਆ ਤੇ ਇੱਕ ਲੰਮਾ ਟਾਈਮ ਚੱਲੀ ਜਾਂਦੀ ਹੈ ਜੀ।
ਹਾਂ। ਪਿਆਰੇ ਦੋਸਤੋ, ਅੱਜ ਦੀ ਵੀਡੀਓ ਜੇ ਤੁਸੀਂ ਕਿਸਾਨੀ ਧੰਦੇ 'ਚ ਦਿਲਚਸਪੀ ਰੱਖਦੇ ਆ ਤਾਂ ਬਹੁਤ ਕਮਾਲ ਹੋਣ ਵਾਲੀ ਆ, ਕਿਉਂਕਿ ਆਪਾਂ ਖੜੇ ਆ ਫਰੀਦਕੋਟ ਦੇ ਵਿੱਚ ਨਿਊ ਪੰਜਾਬ ਐਗਰੋਟੈਕ ਵਾਲਿਆਂ ਦੇ, ਤੇ ਅਸਲ ਦੇ ਵਿੱਚ ਇਹ ਬੰਦੇ ਕੰਪਿਊਟਰ ਕਰਾਹੇ ਦੇ ਪੰਜਾਬ ਦੇ ਵਿੱਚ ਆਪਾਂ ਕਹਿ ਲਈਏ ਜਨਮਦਾਤਿਆਂ ਦੇ ਵਿੱਚੋਂ ਇੱਕ ਮੰਨੇ ਜਾਂਦੇ ਆ, ਜਿਹੜੇ ਸਭ ਤੋਂ ਪਹਿਲਾਂ ਸਭ ਤੋਂ ਘੈਂਟ ਕੰਪਿਊਟਰ ਕਰਾਹੇ ਬਣਾਉਂਦੇ ਸੀ। ਪਰ ਜਿਹੜੀ ਆਹ ਮਸ਼ੀਨ ਆ, ਇਹ ਤੁਹਾਨੂੰ ਹੈਰਾਨ ਕਰੂਗੀ ਕਿ ਮਸ਼ੀਨ ਕਾਦੇ ਵਾਸਤੇ ਬਣੀ ਆ। ਪਰ ਇਹ ਮਸ਼ੀਨ ਦੀ ਤੁਹਾਨੂੰ ਖਾਸੀਅਤ ਬਾਅਦ ਚ ਦੱਸੂਗਾ, ਪਹਿਲਾਂ ਇਹਦੇ ਨਾਲ ਬੀਜੀ ਫਸਲ ਦਾ ਕਹਿੰਦੇ ਮਾਲਕ ਕਹਿੰਦੇ ਆ, ਕਹਿੰਦੇ ਇਹਦੇ ਨਾਲ ਝਾੜ ਹੀ ਵੱਧ ਨਿਕਲਦਾ। ਹੁਣ ਝਾੜ ਕਿਉਂ ਵੱਧ ਨਿਕਲਦਾ, ਕੀ ਪਾ ਦਿੰਦੀ ਹੈ ਇਹੋ ਜਿਹਾ, ਇਹ ਸਮਝੋ ਬਾਹਰ ਵਾਲੀ ਗੱਲ ਆ, ਇਹ ਵੀ ਆਪਾਂ ਬਾਅਦ ਚ ਸਵਾਲ ਕਰਾਂਗੇ। ਆਹ ਖੜੇ ਆ ਉਹ ਕੰਪਿਊਟਰ ਕਰਾਹੇ ਜਿਹੜੇ ਨਿਊ ਪੰਜਾਬ ਐਗਰੋਟੈਕ ਵਾਲਿਆਂ ਦੀ ਪਹਿਚਾਣ ਆ, ਆਪਾਂ ਇਹ ਕਹਿ ਸਕਦੇ ਆ। ਤਾਂ ਆਹ ਮਸ਼ੀਨਾਂ ਸੱਜਣੋ, ਇੰਨੀ ਕੁ ਇਸ ਦੀ ਮੰਗ ਵੱਧ ਗਈ ਕਿ ਇਸ ਵਕਤ ਇਹ ਮਸ਼ੀਨਾਂ ਬਣ ਕੇ ਕੈਨੇਡਾ ਜਾਣੀਆਂ ਸਟਾਰਟ ਹੋ ਗਈਆਂ ਸੱਜਣੋ। ਇਸ ਵਕਤ ਸਾਡਾ ਮਾਡਲ ਕੈਨੇਡਾ ਦੇ ਵਿੱਚ ਨਹੀਂ ਬਣ ਰਿਹਾ। ਕਿਸੇ ਵਕਤ ਅਸੀਂ ਚਾਹੁੰਦੇ ਹੁੰਦੇ ਸੀ ਕਿ ਕੈਨੇਡਾ ਅਮਰੀਕਾ ਵਰਗੀ ਮਸ਼ੀਨਰੀ ਸਾਡੇ ਕਿਤੇ ਆ ਜਾਵੇ, ਤਾਂ ਤੁਸੀਂ ਦੇਖੋ ਕਿ ਪੰਜਾਬ ਦੇ ਇੰਜੀਨੀਅਰਾਂ ਦੀ ਕਮਾਲ ਹੈ ਸੱਜਣੋ। ਤਾਂ ਇਹ ਮਸ਼ੀਨ ਦੇ ਵਿੱਚ ਬਹੁਤ ਸਾਰੀਆਂ ਖਾਸੀਅਤਾਂ, ਤੇ ਸਭ ਤੋਂ ਵੱਡੀ ਗੱਲ ਇਹ ਆ ਵੀ ਜਿਹੜੀ ਕਹਿੰਦੇ ਵੀ ਮਾਲਕਾਂ ਦਾ ਇਹ ਦਾਅਵਾ ਕਿ ਜਿਸ ਤਰ੍ਹਾਂ ਦੀ ਇਹਦੇ ਮੁਕਾਬਲੇ ਦੀ ਮਸ਼ੀਨ ਆ ਜਿਹੜੀ, ਤੁਸੀਂ ਜਾਂ ਤਾਂ ਮਾਰਕੀਟ ਦੇ ਵਿੱਚੋਂ 5-6 ਲੱਖ ਦੀ ਲਓਗੇ ਤੇ ਜਾਂ 2 ਲੱਖ ਤੋਂ ਅੰਡਰ ਇਹਨਾਂ ਤੋਂ ਲੈ ਲਓਗੇ। ਮਤਲਬ ਤੁਹਾਡਾ ਸਿੱਧਾ ਇਸ ਵੀਡੀਓ ਦੇਖਣ ਦੇ ਨਾਲ ਤਕਰੀਬਨ 4 ਲੱਖ ਰੁਪਏ ਦੀ ਬਚਤ ਆ ਸੱਜਣੋ। ਆਪਾਂ ਬਾਈ ਗੁਰਪ੍ਰੀਤ ਹੋਣਾ ਨਾਲ ਗੱਲਬਾਤ ਕਰਦੇ ਹਾਂ ਕਿ ਕਿਉਂ ਝਾੜ ਵੱਧ ਨਿਕਲਦਾ ਤੇ ਕੀ ਕੰਮ ਕਰਦੀ ਹੈ ਮਸ਼ੀਨ, ਕਿਵੇਂ ਕੰਮ ਕਰਦੀ ਹੈ, ਸਾਰੀ ਗੱਲਬਾਤ ਆਪਾਂ ਬਾਈ ਹੋਣਾ ਨਾਲ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਗੁਰਪ੍ਰੀਤ, ਝਾੜ ਤੇ ਗੱਲ ਕਰੀਏ ਪਹਿਲਾਂ? ਝਾੜ ਤੇ ਨਹੀਂ ਕਰਦੇ, ਮਸ਼ੀਨ ਤੇ ਗੱਲ ਕਰਦੇ ਹਾਂ।
ਹਾਂਜੀ, ਮਸ਼ੀਨ ਤੇ ਕਰਦੇ, ਉਸ ਤੇ ਆ ਜਾਈਏ ਜੀ।
ਝਾੜ ਤੇ ਗੱਲ ਆਪਾਂ ਗਾਹਕ ਤੋਂ ਪੁੱਛਾਂਗੇ, ਕਿਉਂਕਿ ਗਾਹਕ ਦੱਸੂਗਾ।
ਗਾਹਕ ਤੋਂ ਪੁੱਛਾਂਗੇ। ਹਾਂ ਹਾਂਜੀ,
ਆ ਜਾ ਗੁਰਪ੍ਰੀਤ, ਕੀ ਕੀ ਬੀਜੂਗੀ ਮਸ਼ੀਨ ਇਹ?
ਇਹ ਮਸ਼ੀਨਾਂ ਜੀ ਆਪਣੀ ਜਿਹੜੀ A ਤੋਂ ਲੈ ਕੇ Z ਤੱਕ ਫਸਲ ਬੀਜੂਗੀ ਜੀ।
ਹਰੇਕ ਫਸਲ ਬੀਜੂਗੀ, ਮਤਲਬ ਕੋਈ ਵੀ ਫਸਲ ਜਿਹੜੀ ਪੰਜਾਬ ਦੀ ਧਰਤੀ ਤੇ ਕੀ ਭਾਰਤ ਦੀ ਧਰਤੀ ਤੇ ਹੁੰਦੀ ਆ, ਉਹ ਬੀਜੂਗੀ, ਮਤਲਬ ਝੋਨਾ ਹੀ ਬੀਜੂਗੀ।
ਭਾਰਤ ਦੀ ਧਰਤੀ ਤੇ ਹੁੰਦੀ ਹੈ। ਝੋਨਾ ਵੀ ਬੀਜੂਗੀ ਜੀ, ਬੀਜੂਗੀ ਹਰੇਕ ਫਸਲ ਇਹ ਬਿੱਡਾਂ ਤੇ ਜੀ।
ਅੱਛਾ, ਹਰੇਕ ਫਸਲ ਨੂੰ ਇਹ ਬਿੱਡਾਂ ਤੇ ਬੀਜੂਗੀ।
ਹਾਂਜੀ ਹਾਂਜੀ।
ਤਾਂ ਇਹਦੇ ਆਪਾਂ ਮੂਹਰਲੇ ਪਾਸੇ ਤੋਂ ਗੱਲ ਕਰੀਏ ਤਾਂ ਇਹਦਾ ਬੈੱਡ ਆ ਜਿਹੜਾ ਉਹ ਕਿੰਨਾ ਚੌੜਾ ਪਾਉਂਦੀ ਹੈ?
ਇਹ ਮੰਨ ਲਓ 28 ਇੰਚ ਦਾ ਬੈੱਡ ਬਣਾਉਂਦੀ ਹੈ ਜੀ, 28 28 ਇੰਚ ਦੇ ਦੋ ਬੈੱਡ ਬਣਾਉਂਦੀ ਹੈ ਜੀ।
28 28 ਇੰਚ ਦੇ ਦੋ ਬੈੱਡ ਬਣਾਉਂਦੀ ਹੈ ਗੁਰਪ੍ਰੀਤ।
ਹਾਂ, ਤੇ ਉੱਤੇ ਆਪਾਂ ਇਹਦੇ ਚਾਰ ਚਾਰ ਓਰੇ ਕੱਢ ਸਕਦੇ ਹਾਂ ਜੀ।
ਜੀ
ਭਲਾਂ ਦੀ ਆਪਾਂ ਦੋ ਦੋ ਕੱਢ ਲਈਏ, ਭਲਾਂ ਦੀ ਤਿੰਨ ਤਿੰਨ ਕੱਢ ਲਈਏ ਜੀ।
ਹਾਂ, ਜਿਵੇਂ ਮੈਂ ਦਿਖਾ ਦਿਆਂ ਕਿ ਇਹਦੇ ਤੇ ਆ ਦੇਖੋ, ਇਸੇ ਬੈੱਡ ਤੇ ਆ ਪੰਜ ਓਰੇ ਵੀ ਕੱਢਦੇ ਲਾਤੇ ਆ ਇਹਨਾਂ ਨੇ।
ਹਾਂ ਹਾਂ, ਇਹ ਜਿਵੇਂ ਮਸ਼ੀਨ ਕੈਨੇਡਾ ਵਾਸਤੇ ਉਹਨਾਂ ਨੇ ਸਪੈਸ਼ਲ ਬਣਵਾਈ ਹੈ ਜੀ, ਇਹ
ਹਾਂ, ਇਹ ਤੇ ਪੰਜ ਕੱਢਦੇ ਲਾਤੇ, ਇਧਰਲੇ ਪਾਸੇ ਆਹ ਮਸ਼ੀਨ ਤੇ ਤੁਸੀਂ ਚਾਰ ਓਰੇ ਕੱਢਣ ਵਾਲੀ ਬਣਾਤੀ ਆ।
ਕੱਢਣ ਵਾਲੀ ਬਣਾਤੀ ਹੈ ਜੀ।
ਉਹ ਜਿਹੜੀ ਅੱਗੇ ਖੜੀ ਉਹ ਸ਼ਾਇਦ ਦੋ ਓਰੇ ਕੱਢਦੀ ਆ,
ਉਹ ਚਾਰ, ਹਾਂ, ਦੋ ਦੋ ਓਰੇ ਕੱਢੂਗੀ, ਦੋ ਬਿੱਡਾਂ ਤੇ ਚਾਰ ਓਰੇ ਕੱਢੂਗੀ।
ਚਾਰ ਓਰੇ ਕੱਢੂਗੀ। ਹੁਣ ਮੈਨੂੰ ਥੋੜਾ ਜਿਹਾ ਉਹ ਕੰਮ ਕਰੂਗੀ ਮੱਕੀ ਤੇ, ਜਿਵੇਂ ਮੱਕੀ ਲਾਉਣੀ ਆ ਸਾਈਡਾਂ ਤੋਂ, ਸਾਈਡਾਂ ਤੇ ਮੱਕੀ ਲਾਉਣੀ
ਹਾਂਜੀ, ਸਾਈਡਾਂ ਤੋਂ ਜੀ, ਜਿਵੇਂ 24 24 ਇੰਚ ਤੇ ਸਟੈਂਡਰਡ ਆ ਜੀ ਉਹਦਾ ਮੱਕੀ ਦਾ।
ਜੀ। ਨਹੀਂ ਗੁਰਪ੍ਰੀਤ, ਇੱਕ ਤਾਂ ਚੱਕਰ ਇਹ ਨਹੀਂਗਾ ਵੀ ਜਿਵੇਂ ਹੁਣ ਆਪਾਂ ਬੈੱਡ ਪਾ ਲਿਆ, ਬੈੱਡ ਪਾ ਲਿਆ ਤੇ ਉਹ ਤਾਂ ਫਿਰ ਵਿਚਾਲੇ ਵਾਲੇ ਓਰਿਆਂ ਨੂੰ ਤਾਂ ਸਲਾਬ ਹੀ ਨਹੀਂ ਜਾਊਗੀ।
ਹਾਂਜੀ, ਇਹ ਬਿਲਕੁਲ ਪ੍ਰੋਪਰ ਜਾਂਦੀ ਹੈ ਜੀ। ਇਹ ਬੈੱਡ ਦਾ ਜਿਹੜਾ ਸਟੈਂਡਰਡ ਹੀ ਓਨਾ ਰੱਖਿਆ ਹੋਇਆ ਵੀ ਸਾਰੇ ਓਰਿਆਂ ਨੂੰ ਸਲਾਬ ਜਾਊਗੀ ਜੀ ਇਹਦੀ। ਮੰਨ ਲਓ ਗਰਮੀ ਦੇ ਵਿੱਚ ਵੀ ਜੇ ਕੋਈ ਆਪਾਂ ਫਸਲ ਬੀਜਦੇ ਹਾਂ, ਜਿਵੇਂ ਮੂੰਗੀ ਹੋ ਗਈ ਜੀ, ਮੂੰਗੀ ਆਪਾਂ ਬੀਜਦੇ ਹਾਂ ਤਾਂ ਜਿਵੇਂ ਹੁਣ ਆਲੂ ਵਾਲੀ ਜਗ੍ਹਾ ਬੀਜਣੀ, ਕਣਕ ਵਾਲੀ ਜਗ੍ਹਾ ਬੀਜਣੀ ਆ, ਮੂੰਗੀ ਨੂੰ ਬਹੁਤ ਘੱਟ ਪਾਣੀ ਦੀ ਲੋੜ ਆ ਜੀ, ਕਿਉਂਕਿ ਉਹਨੂੰ ਸਲਾਬ ਦੀ ਜ਼ਰੂਰਤ ਹੁੰਦੀ ਆ।
ਹੂੰ ਹਾਂ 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 ਹੂੰ
ਜੇ ਆਪਾਂ ਉਹਨੂੰ ਜ਼ਿਆਦਾ ਪਾਣੀ ਲਾਉਣੇ ਆ ਮੂੰਗੀ ਨੂੰ ਤਾਂ ਉਹ ਮੰਨ ਲਓ ਉੱਲੀ ਪੈ ਜਾਂਦੀ ਜਾਂ ਖਤਮ ਹੋ ਜਾਂਦੀ ਹੈ, ਮੰਨ ਲਓ ਸੜ ਜਾਂਦੀ ਹੈ ਜੀ।
ਉੱਲੀ ਪੈ ਜਾਂਦੀ ਉਹਨੂੰ।
ਮੰਨ ਲਓ ਜਿੱਥੇ ਖਾਰਾ ਪਾਣੀ ਉੱਥੇ ਬਾਹਲੀ ਪ੍ਰੋਬਲਮ ਆ ਜਾਂਦੀ ਹੈ।
ਹੂੰ ਜਿਵੇਂ ਛੋਲੂਆ ਬੀਜਣਾ
ਹਾਂ, ਛੋਲੀਆ ਬੀਜਣਾ ਉਹ ਚਾਰ ਚਾਰ ਉਰੇ, ਮਟਰ ਬੀਜਣੇ ਆ ਜੀ।
ਜੀ।
ਮੰਨ ਲਓ ਦੂਜੀ ਸਰ੍ਹੋਂ ਹੋ ਗਈ ਜੀ, ਮੱਕੀ ਹੋ ਗਈ ਜੀ, ਸੋਇਆਬੀਨ ਹੋ ਗਿਆ, ਨਰਮਾ ਹੋ ਗਿਆ, ਗਵਾਰਾ ਹੋ ਗਿਆ ਜੀ, ਤੇ ਸੂਰਜਮੁਖੀ ਹੋ ਗਿਆ ਜੀ।
ਹੂੰ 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 ਇਹ ਗੁਰਪ੍ਰੀਤ, ਇਹਦਾ ਕਾਰਨ ਸਲਾਬ ਜ਼ਿਆਦਾ ਜਾਣ ਦਾ ਕਾਰਨ ਇੱਕ ਇਹ ਵੀ ਆ ਵੀ ਜਦੋਂ ਇਹ ਲਤੜਾਈ, ਦੇਖੋ ਆਹ ਟਾਇਰ ਦੀ ਲਤੜਾਈ ਨੂੰ ਫਿਰ ਪੋਲਾ ਕਰ ਦਿੰਦਾ, ਮਤਲਬ ਟਾਇਰ ਦੀ ਜਿਹੜੀ ਟਰੈਕਟਰ ਦੇ ਟਾਇਰ ਦੀ ਲਤੜਾਈ ਉਹਨੂੰ ਖਤਮ ਕਰਤਾ, ਇਹਨੇ ਖਤਮ ਕਰਤਾ ਹਨਾ।
ਹਾਂਜੀ, ਪੋਲਾ ਕਰਦਾ ਜੀ, ਖਤਮ ਕਰਤਾ ਜੀ। ਹਾਂਜੀ ਹਾਂਜੀ।
ਉਸ ਤੋਂ ਬਾਅਦ ਜਿਹੜਾ ਉਹ ਪਿਛਲੇ ਵਾਲਾ ਰੂਲਾ ਹੈ
ਉਹਨੇ ਜਮਾਂ ਉਹਨੂੰ ਜ਼ਮੀਨ ਨੂੰ ਜਿਹੜਾ ਪਲੇਨ ਕਰ ਦੇਣਾ ਜੀ।
ਉਹਨੇ ਐਨ ਮਤਲਬ ਸ਼ੀਸ਼ੇ ਵਾਂਗੂ ਪੱਧਰ ਕਰ ਦੇਣਾ।
ਹਾਂ, ਪਲੇਨ ਕਰ ਦੇਣਾ ਵੀ ਉਦੋਂ ਬਾਅਦ ਜਿਹੜੀ ਆਪਣੀ ਬੀਜ ਦੀ ਡੂੰਘਾਈ ਜੇ ਆਪਾਂ 1 ਇੰਚੀ ਰੱਖੀ ਆ ਤਾਂ ਮੰਨ ਲਓ 1 ਇੰਚੀ ਤੇ ਬੀਜ ਦੀ ਡੂੰਘਾਈ ਜਾਊਗੀ ਜੀ।
ਹਾਂ, 1 ਇੰਚ ਤੇ ਹੀ ਡੂੰਘਾਈ ਜਾਊਗੀ। ਆਜੋ ਮਗਰਲੇ ਪਾਸੇ ਆਜੋ, ਤਾਂ ਇੱਥੋਂ ਤੱਕ ਮਿੱਟੀ ਬਣ ਗਈ ਜਮਾ ਐਨ ਸ਼ੀਸ਼ੇ ਵਰਗੀ ਸਾਫ਼, ਸ਼ੀਸ਼ੇ ਵਰਗੀ ਸਾਫ਼।
ਹਾਂਜੀ। ਹਾਂ, ਸਾਫ਼। ਹਾਂ,
ਉਸ ਤੋਂ ਬਾਅਦ ਆਪਾਂ ਸੁਪਰ ਸੀਡਰ ਵਾਲੇ ਆ ਲਾਤੇ।
ਆਹ ਲਾ ਤੇ ਵੀ ਜਿਵੇਂ ਮੰਨ ਲਓ ਇਹ ਡੂੰਘਾਈ ਇਹਦੀ ਮੰਨ ਲਓ 1 ਇੰਚੀ ਜਾਣੀ ਆ ਤਾਂ 1 ਇੰਚੀ ਜਾਊਗੀ ਜੀ। ਜੇ ਆਪਾਂ 1.5 ਇੰਚੀ ਕੋਈ ਫਸਲ ਬੀਜਣੀ ਆ ਤਾਂ 1.5 ਇੰਚੀ ਜਾਊਗੀ।
ਹੂੰ
ਉਸ ਤੋਂ ਬਾਅਦ ਜੇ ਇਹਦਾ ਜਿਵੇਂ ਮਸ਼ੀਨ ਆਪਣੀ ਟਾਪ ਲਿੰਕ ਤੋਂ ਜ਼ਿਆਦਾ ਸੈਟਿੰਗ ਨਹੀਂ ਹੁੰਦੀ ਜੀ, ਤਾਂ ਮੰਨ ਕੇ ਚੱਲੋ ਆਪਾਂ ਬੀਜ ਨੂੰ ਜੇ ਉੱਚਾ ਨੀਵਾਂ ਕਰਨਾ ਤੇ ਇਹਦੇ ਐਕਸਟਰਾ ਲਾਤੀ ਜੀ ਪਿੱਛੇ ਇੱਕ ਪਾਈਪ ਹੋਰ।
ਹੂੰ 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 ਹਾਂ।
ਮੰਨ ਲਓ ਇਹਦੇ ਤੇ ਨਹੀਂ ਹਲ ਕਸੇ, ਇਹਦੇ ਤੇ ਕਸਿਆ ਵੀ ਇਹਦੇ ਤੋਂ ਆਪਾਂ ਘੁਮਾ ਕੇ ਜਿਹੜਾ ਮੰਨ ਲਓ ਬੀਜ ਨੂੰ ਉੱਚਾ ਨੀਵਾਂ ਕਰਨਾ ਤਾਂ ਕਰ ਸਕਦੇ ਹਾਂ।
ਅੱਛਾ, ਜੇ ਆਪਾਂ ਬੀਜ ਨੂੰ ਜ਼ਿਆਦਾ ਡੂੰਘਾਈ ਦੇਣੀ ਹੈ ਤਾਂ ਇਹਦੇ ਤੋਂ ਦੇ ਸਕਦੇ ਹਾਂ।
ਹਾਂ, ਦੇ ਸਕਦੇ ਹਾਂ ਜੀ, ਘੱਟ ਕਰਨੀ ਆ ਤਾਂ ਇਹਦੇ ਤੋਂ ਕਰ ਸਕਦੇ।
ਤੇ ਜਿਹੜਾ ਮਿੱਟੀ ਇਹਦੇ ਨਾਲ ਨਾ ਚਿੰਬੜੇ, ਇਹਦੇ ਵਾਸਤੇ ਆ ਪੱਤੀ ਲਾਤੀ
ਇਹ ਪੱਤੀ ਲਾਤੀ ਹੈ, ਨਾਲ ਦੀ ਨਾਲ ਗਿੱਲੀ ਮਿੱਟੀ ਹੈ ਜਿਹੜੀ ਲਾਈ ਜਾਂਦਾ ਜੀ।
ਵੀ ਜੇ ਜ਼ਿਆਦਾ ਗਿੱਲ ਬੱਤਰ ਵਾਲੀ ਮਿੱਟੀ ਹੈ ਤਾਂ ਉਹ ਇਹਦੇ ਨਾਲ ਲਈ ਜਾਊਗੀ।
ਹਾਂ, ਲਈ ਜਾਊਗੀ।
ਗੁਰਪ੍ਰੀਤ, ਆਹ ਦੇਤਾ ਗੇਅਰ ਇਹਦੇ ਵਾਸਤੇ, ਇਹਦਾ ਬੀਜ ਵਧਾਉਣ ਘਟਾਉਣ ਵਾਸਤੇ ਕਿ ਕਿੱਥੇ ਕਿੰਨਾ ਪਾਊਗੀ ਇਹ?
ਇਹ ਬੀਜ ਦੀ ਸੈਟਿੰਗ ਵਾਸਤੇ ਕਰਤਾ ਜੀ। ਮੰਨ ਲਓ ਜਿਵੇਂ ਆਹ ਇਹਦਾ ਜਿੱਥੇ ਹੁਣ ਚੈਨ ਚੜੀ ਵੀ ਹੈ ਜੀ, ਇਹ ਸਟੈਂਡਰਡ ਆ ਜੀ।
ਜੀ
ਜਿਵੇਂ ਮੱਕੀ ਦਾ ਬੀਜ ਤੇ 8 ਕਿੱਲੋ ਪੈਣਾ ਚਾਹੀਦਾ, 8 ਕਿੱਲੋ ਪਊਗਾ ਜੀ।
ਜੀ
ਮੂੰਗੀ ਦਾ 10 ਕਿੱਲੋ ਤਾਂ 10 ਕਿੱਲੋ ਪਊਗਾ, ਸਰ੍ਹੋਂ ਦਾ ਅੱਧਾ ਕਿੱਲੋ ਪਊਗਾ ਜੀ।
ਜੀ
ਉਸ ਤੋਂ ਬਾਅਦ ਆਪਾਂ ਕੋਈ ਵੀ ਬੀਜ ਜਿਵੇਂ ਵਧਾਉਣਾ, ਮੰਨ ਲਓ ਇੱਥੇ ਅੱਗੇ ਕਰਤਾ 2 ਕਿੱਲੋ, ਮੱਕੀ ਜਿਵੇਂ 8 ਦੀ ਥਾਂ ਤੇ 10 ਹੋ ਜਾਊਗੀ।
ਜੀ
ਸਰ੍ਹੋਂ ਜਿਹੜੀ ਆਪਣੀ ਮੰਨ ਲਓ 500 ਗ੍ਰਾਮ ਪਈ ਆ ਤਾਂ ਉੱਥੇ 700 ਗ੍ਰਾਮ ਹੋ ਜਾਊਗੀ।
ਜੀ।
ਮੰਨ ਲਓ ਉਦੋਂ ਗਾਂਹ ਹੋਰ ਵੱਧ ਜਾਊਗਾ, ਉਦੋਂ ਅੱਗੇ ਹੋਰ ਵੱਧ ਜਾਊਗਾ।
ਤੇ ਜਦੋਂ ਆਪਾਂ ਮੱਕੀ ਤੋਂ ਸਰੋਂ ਵੱਲ ਨੂੰ ਲੈ ਜਾਂਦੇ ਹਾਂ ਤਾਂ ਡਿਸਕਾਂ ਚੇਂਜ ਕਰਦੇ ਹਾਂ, ਮਤਲਬ ਸੇਮ ਹੀ ਉਹੀ ਚੀਜ਼ ਆ।
ਇਹ ਚੇਂਜ ਕਰਨੀਆਂ ਪੈਂਦੀਆਂ ਜੀ। ਹਾਂ ਹਾਂਜੀ, ਹਾਂ ਹਾਂ ਹਾਂ
ਬਸ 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 ਬਸ, ਮੈਂ ਸਮਝ ਗਿਆ। ਆਹ ਡਿਸਕਾਂ ਜਿਹੜੀਆਂ ਜਿਵੇਂ ਹੁਣ ਮੰਨ ਕੇ ਚਲੋ ਆਹ ਇਹ ਆਪਾਂ ਚੇਂਜ ਕਰ ਦੇਣੀਆਂ, ਤੇ ਜਿਹੜਾ ਆਹ ਬੁਰਸ਼ ਆ ਇਹਦਾ ਕੰਮ ਇੱਕ ਦਾਣਾ ਰੱਖਣਾ।
ਇਹ ਚੇਂਜ ਕਰ ਦੇਣੀਆਂ ਜੀ। ਇਹਦਾ ਇੱਕ ਦਾਣਾ, ਜਿਹੜਾ ਦਾਣਾ ਮੰਨ ਲਓ ਚੜੂਗਾ ਤੇ ਦਾਣਾ ਅੱਗੇ ਵਾਪਸ ਨਹੀਂ ਜਾਂਦਾ ਜੀ, ਦਾਣਾ ਆਪਣਾ ਡਿੱਗ ਕੇ ਫੇਰ ਅੱਗੇ ਟਪਾਊਗਾ ਜੀ ਬੁਰਸ਼।
ਅੱਛਾ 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 ਅੱਛਾ, ਬਈ ਮਤਲਬ ਜਿਹੜਾ ਬੀ ਇਹਦੇ ਵਿੱਚ ਚੜ ਗਿਆ ਉਹਦੀ ਮਜਾਲ ਨਹੀਂ ਵੀ ਉਹ ਨਾਲ ਪਰਲੇ ਪਾਸੇ ਲੰਘ ਜੇ, ਉਹਨੂੰ ਆਪਣੇ ਬੁਰਸ਼ ਨੇ ਇਹਦੇ ਵਿੱਚ ਪੋਰ 'ਚ ਸੁੱਟ ਦੇਣਾ।
ਚੜ ਗਿਆ, ਪਾਸੇ ਲੰਘ ਜੂਗਾ ਜੀ, ਸੱਟ ਦੇਣਾ ਜੀ।
ਤੇ ਇਹਦੇ ਪੋਰ 'ਚ ਸੁੱਟ ਦੇਣਾ ਤੇ ਪੋਰ ਦੇ ਵਿੱਚ ਡਿੱਗਿਆ ਤੇ ਬਸ ਉਹ ਧਰਤੀ ਚਲਿਆ ਗਿਆ, ਉਹਦੀ ਜਿਹੜੀ ਡੂੰਘਾਈ ਆ ਉਹਨੇ ਦੇ ਦੇਣੀ ਆ।
ਹਾਂਜੀ ਹਾਂਜੀ, ਦੇ ਦੇਣੀ।
ਤੇ ਇਧਰਲੇ ਪਾਸੇ ਆ ਗਿਆ ਗੁਰਪ੍ਰੀਤ ਰੇ ਫਿਰ ਇਹ ਬੀ ਦੇ ਨਾਲ ਪਾਊਗੀ।
ਹਾਂਜੀ,
ਆਹ ਦੇਖੋ, ਨਾਲ ਪਾਉਣ ਦੀ ਆਪਸ਼ਨ ਆ, ਇਹ ਬੀ ਦੇ ਨਾਲ ਹੀ ਡਿੱਗੂਗਾ ਰੇ।
ਆਪਸ਼ਨ ਆ ਜੀ, ਇਹ ਨਾਲ ਹੀ ਡਿੱਗੂਗਾ ਜੀ।
ਅੱਛਾ, ਨਾਲ ਹੀ ਡਿੱਗੂਗਾ।
ਜੇ ਮੰਨ ਲਓ ਕਿਸਾਨ, ਮੰਨ ਕੇ ਚਲੋ ਆਪਾਂ ਇਹਦੇ 'ਚ ਦੋਵੇਂ ਆਪਸ਼ਨਾਂ ਦੇ ਦਿੰਦੇ ਆ ਕਿਸਾਨ ਨੂੰ, ਜੇ ਉਹਨੇ ਰੇਹ ਅੱਗੇ ਕਰਨੀ ਆ ਤਾਂ ਇਹ ਪਾਈਪ ਇੱਥੇ ਅੱਗੇ ਕਰ ਸਕਦਾ ਜੀ।
ਹਾਂ, ਜਿਹੜੀ ਆਹ ਪਾਈਪ ਆ ਇਹਨੂੰ ਕੱਢ ਕੇ ਇੱਥੇ ਰੱਖ ਲਓ,
ਇਹ ਇੱਥੇ ਰੱਖ ਲਓ ਤਾਂ ਮੰਨ ਲਓ ਰੇਹ ਆਪਣੀ ਅੱਗੇ ਪੈਂਦੀ ਸ਼ੁਰੂ ਹੋ ਜਾਊਗੀ।
ਅੱਗੇ ਪੈਂਦੀ ਸ਼ੁਰੂ ਹੋ ਜੂਗੀ ਵੀ ਇਹ ਤਾਂ ਕੋਈ ਮਸਲਾ ਹੀ ਨਹੀਂ ਰਹਿ ਗਿਆ।
ਹਾਂ ਹਾਂ, ਆਪਾਂ ਕਿਸਾਨ ਨੂੰ ਜਿਹੜੀਆਂ ਦੋਵੇਂ ਫੈਸਿਲਿਟੀਆਂ ਹੀ ਦਿੰਦੇ ਆ ਜੀ, ਰੇਹ ਪਿੱਛੇ ਵੀ ਪੈ ਸਕਦੀ, ਅੱਗੇ ਵੀ ਪੈ ਸਕਦੀ, ਕਿਸਾਨ ਦੀ ਮਰਜ਼ੀ ਆ।
ਮਤਲਬ ਰੇ ਲਈ ਆਪਸ਼ਨ।
ਕਿਉਂਕਿ ਕੁਝ ਬੀਜ ਆ ਜਿਹੜੇ ਜਿਨ੍ਹਾਂ ਦੇ ਨਾਲ ਆਪਾਂ ਰੇਹ ਪਾਉਣੇ ਆ ਤਾਂ ਮੰਨ ਲਓ ਉਹ ਗਲ ਜਾਂਦਾ ਜੀ ਬੀਜ, ਫਿਰ ਉਹ ਕਿਸਾਨ ਅੱਗੇ ਕਰ ਸਕਦਾ ਜੀ।
ਜੀ ਜੀ ਜੀ। ਹਾਂ, ਵੀ ਕਈ ਵਾਰੀ ਉਹਨੂੰ ਤਾਕਤ ਧੱਕ ਮਾਰਦੀ ਆ।
ਹਾਂ, ਧੱਕ ਮਾਰ ਦਿੰਦੀ। ਜਿਵੇਂ ਸਰੋਂ ਆ ਉਹ ਨਹੀਂ ਚੱਲਦੀ ਜੀ, ਤਾਂ ਉਦੋਂ ਰੇਹ ਅੱਗੇ ਕਰ ਸਕਦਾ ਜੀ।
ਗੁਰਪ੍ਰੀਤ, ਇਹਨੂੰ ਕੀ ਨਾਂ ਦਿੱਤਾ ਆਪਾਂ, ਕੀ ਨਾਂ ਦਿੱਤਾ ਇਹ ਮਸ਼ੀਨ ਨੂੰ?
ਇਹ ਜੀ ਮਲਟੀ ਕ੍ਰੌਪ ਬੈੱਡ ਪਲਾਂਟਰ ਆ ਜੀ।
ਅੱਛਾ, ਇਹ ਕਿੱਥੋਂ ਤੱਕ ਜਾ ਰਿਹਾ ਹੁਣ? ਇਹ ਕਦੋਂ ਕਦੇ ਵਿਕਦੇ ਆ ਤੁਹਾਡੇ ਕੋਲੋਂ, ਕਦੋਂ ਕਦੇ?
ਇਹ ਆਪਾਂ ਨੂੰ ਜੀ, ਆਪਾਂ ਜਿਹੜੀ ਇਹਦੀ ਪਹਿਲੀ ਜਿਹੜੀ ਮੰਨ ਲਓ ਮਸ਼ੀਨ ਆਪਾਂ ਜਿਵੇਂ ਐ ਰੂਲੇ ਵਾਲੀ ਮਸ਼ੀਨ 2 ਸਾਲਾਂ ਤੋਂ ਆਪਾਂ ਬਣਾ ਰਹੇ ਹਾਂ ਜੀ, ਤੇ ਕਾਢ ਵੀ ਇਹਦੀ ਆਪਾਂ ਪਹਿਲਾਂ ਆਪਾਂ ਹੀ ਕੱਢੀ ਹੈ ਜੀ ਪੂਰੇ ਪੰਜਾਬ ਦੇ ਵਿੱਚ ਜੀ।
2 ਸਾਲਾਂ ਤੋਂ ਬਣਾ। ਅੱਛਾ ਅੱਛਾ, ਇਹ ਤੁਸੀਂ ਇਹਦੇ ਜਨਮਦਾਤਾ ਤੁਸੀਂ ਆ, ਤੇ ਕੰਪਿਊਟਰ ਕਰਾਏ ਜਿਵੇਂ ਮੁੱਢ ਜੇ ਆ ਗਏ ਸੀ ਤੁਸੀਂ
ਹਾਂਜੀ ਹਾਂਜੀ, ਆ ਗਏ ਤੇ ਉਵੇਂ ਅਸੀਂ ਡਰਿੱਲ ਦੇ ਵਿੱਚ ਆ ਗਏ ਜੀ। ਮੰਨ ਲਓ 2 ਸਾਲ ਤੋਂ ਅਸੀਂ ਪਿਛਲੇ ਸਾਲ ਇਹ 100 ਡਰਿੱਲ ਵੇਚੀ ਹੈ ਜੀ, ਉਦੋਂ ਪਿਛਲੇ ਸਾਲ ਅਸੀਂ 40 ਡਰਿੱਲਾਂ ਵੇਚੀਆਂ ਸੀਗੀਆਂ ਜੀ।
ਜੀ। ਤੇ ਇਸ ਵਾਰ ਕਿੰਨਾ ਕੁ ਲੋਕਾਂ ਦਾ ਉਤਸ਼ਾਹ
ਐਤਕੀ ਸਾਨੂੰ ਰਿਸਪੌਂਸ ਦੇ ਹਿਸਾਬ ਨਾਲ ਜੀ, ਹੁਣ ਮੰਨ ਲਓ ਕੇਰਾਂ ਹੁਣ ਵਧੀਆ ਕੰਮ ਚੱਲ ਰਿਹਾ ਜੀ, ਹੋ ਸਕਦਾ ਐਤਕੀ ਮੰਨ ਲਓ 300 400 ਜਿੰਨੀ ਮੰਨ ਲਓ ਵੱਧ ਤੋਂ ਵੱਧ ਵਿਕਦੀ, ਅਸੀਂ ਕਹਿੰਦੇ ਬੈਨੀਫਿਟ ਆ।
ਜੀ?
ਬਾਕੀ ਕਿਸਾਨ ਆਉਣ ਵਾਲੇ ਟਾਈਮ 'ਚ ਜਿਹੜੀਆਂ ਸਾਰੀਆਂ ਫਸਲਾਂ ਹੀ, ਕਣਕ ਦਾ ਵੀ ਰਿਜ਼ਲਟ ਚੈੱਕ ਕਰ ਲਿਆ ਜੀ, ਕਣਕ ਦਾ ਵੀ ਘੱਟ ਤੋਂ ਘੱਟ 7-8 ਮਣ ਝਾੜ ਵੱਧ ਗਿਆ ਜੀ।
ਹੂੰ
ਜਿੱਥੇ ਆਪਾਂ 45 ਕਿਲੋ ਬੀਜ ਪਾਉਂਦੇ ਸੀ, ਬੀਜ 18 ਕਿਲੋ ਪਾਇਆ, ਪਰ ਝਾੜ ਇਹਦਾ ਮੰਨ ਕੇ ਚੱਲੋ ਜਿੱਥੇ 52 53 ਮਣ ਪਲੇਨ 'ਚ ਨਿਕਲਿਆ, ਸਾਡਾ ਉੱਥੇ 59 ਮਣ ਦੀ ਐਵਰੇਜ ਆਈ ਹੈ।
ਅੱਛਾ। ਮਤਲਬ ਝਾੜ ਵੀ ਜ਼ਿਆਦਾ ਆਇਆ, ਬੀ ਵੀ ਘੱਟ ਪਿਆ, ਬੀ ਵੀ ਘੱਟ ਪਿਆ।
ਘੱਟ ਪਿਆ ਜੀ। ਹਾਂ ਜੀ,
ਤੇ ਮਤਲਬ ਸਭ ਤੋਂ ਵੱਡੀ ਗੱਲ ਆ ਕਿ ਪਾਣੀ ਦੀ ਬਚਤ ਆ। ਇੱਕ ਗੁਰਪ੍ਰੀਤ ਮੈਨੂੰ ਹੋਰ ਗੱਲ ਦੱਸ, ਜਿਵੇਂ ਆਮ ਮਤਲਬ ਬਹੁਤ ਵਾਰੀ ਆਪਾਂ ਬੈੱਡ ਪਾਉਂਦੇ ਆ ਨਾ, ਉਦੋਂ ਆਪਾਂ ਨੂੰ ਇੱਕ ਛੋਟੀ ਜਿਹੀ ਪ੍ਰੋਬਲਮ ਇਹ ਜਾਂਦੀ ਵੀ ਬਹੁਤ ਲਾਮ ਤੱਕ ਪਾਣੀ ਨਹੀਂ ਜਾਂਦਾ, ਉਦੋਂ ਤੱਕ ਬੈੱਡਾਂ ਦੇ ਉੱਪਰ ਪਾਣੀ ਚੜਨ ਲੱਗ ਜਾਂਦਾ।
ਹਾਂ ਹਾਂਜੀ
ਤੇ ਬੈੱਡਾਂ ਦੀ ਮਤਲਬ ਉਚਾਈ ਕਿੰਨੀ ਕੁ ਹੋ ਜਾਂਦੀ ਹੈ?
ਹਾਂਜੀ। ਇਹ ਮੰਨ ਲਓ ਜੀ 12-13 ਇੰਚ ਬੈੱਡ ਦੀ ਉਚਾਈ ਕਰ ਦਿੰਦੀ ਹੈ ਜੀ, ਕਿਉਂਕਿ ਜੇ ਬੈੱਡ ਡੂੰਘਾ ਬਣੂਗਾ ਤਾਂ ਮੰਨ ਲਓ ਪਾਣੀ ਆਪਾਂ ਲੰਬਾਈ ਤੱਕ ਲਿਜਾ ਸਕਦੇ ਹਾਂ, ਆਪਾਂ ਨੂੰ ਖਾਲੇ ਜ਼ਿਆਦਾ ਨਹੀਂ ਪਾਉਣੇ ਪੈਣੇ ਜੀ।
ਹੂੰ
ਜੇ ਮੱਕੀ ਦੇ ਵਿੱਚ ਆਪਾਂ ਨੂੰ ਮੰਨ ਲਓ ਨਹੀਂ ਤਾਂ ਜੇ ਬੈੱਡ ਛੋਟਾ ਬਣਦਾ ਤਾਂ ਖਾਲੇ ਜ਼ਿਆਦਾ ਪਾਉਣੇ ਪੈਂਦੇ ਆ।
ਹਾਂ, ਉੱਤੇ ਚੜ ਜਾਂਦਾ।
ਇੱਕ ਬੈੱਡ ਤੇ ਜਦੋਂ ਪਾਣੀ ਚੜ੍ਹਦਾ ਤਾਂ ਮੰਨ ਲਓ ਬੈੱਡ ਤੇ ਗੰਦ ਹੋ ਜਾਂਦਾ ਮੱਕੀ ਦੇ ਵਿੱਚ ਬਹੁਤ। ਇੱਕ ਜਿਹੜੀ ਮੱਕੀ ਆ ਜਿਹੜੀ ਉਦੋਂ ਮੰਨ ਲਓ ਉਹਦੀ ਜਿਹੜੀ ਜੜ੍ਹ ਆ, ਜਦੋਂ ਪਾਣੀ ਚੜ੍ਹ ਜੂ ਉਹ ਘੋਟ ਮੰਨ ਜਾਂਦੀ ਆ, ਉਦੋਂ ਬਾਅਦ ਉਹਦਾ ਜਿਹੜਾ ਝਾੜ ਦਾ ਅਸਰ ਜਿਹੜਾ ਗਰੋਥ ਨਹੀਂ ਕਰਦਾ ਪੂਰਾ, ਵੀ ਪ੍ਰੋਪਰ ਜਿੰਨਾ ਟਾਂਡਾ ਲੰਬਾ ਜਾਣਾ ਚਾਹੀਦਾ ਜਾਂਦਾ ਨਹੀਂ ਗਾ।
ਹਾਂ, ਉਹ ਮਤਲਬ ਕਿ ਗਰੋਥ ਨਹੀਂ ਕਰਦਾ ਯਾਰ ਜਿਹੜਾ ਮੁੱਢੋਂ ਮੁੱਢੋਂ। ਹਾਂ, ਇੱਕ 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 ਗੱਲ ਮੈਨੂੰ, ਮੈਂ ਜ਼ਿਮੀਂਦਾਰਾਂ ਨੂੰ ਵੀ ਪੁੱਛ ਲਾਂ, ਪਰ ਇੱਕ ਗੱਲ ਮੈਨੂੰ ਇਹਦੇ ਬਾਰੇ ਹੋਰ ਦੱਸੋ।
ਹਾਂਜੀ
ਬਹੁਤ ਵਾਰ ਬੈੱਡ ਪਾਉਣ ਵਾਲੀ ਮਸ਼ੀਨ ਵਾਸਤੇ ਬਾਣ ਬਹੁਤ ਜ਼ਿਆਦਾ ਬਣਿਆ ਵਾ ਬਾਣ ਚਾਹੀਦਾ, ਮਤਲਬ ਬਾਣ ਆਪਾਂ ਆਮ ਕਹਿੰਦੇ ਵੀ ਮਿੱਟੀ ਛਾਣੀ ਵੀ ਹੋਵੇ, ਵਿੱਚ ਕੁਝ ਹੋਣਾ ਨਹੀਂ ਚਾਹੀਦਾ ਇਹਦੇ 'ਚ।
ਹਾਂਜੀ ਹਾਂ ਹਾਂਜੀ। ਇਹਦੇ ਨਾਲ ਇਹ 'ਚ ਇਹ ਵੀ ਬੈਨੀਫਿਟ ਆ ਵੀ ਜਦੋਂ ਮੰਨ ਕੇ ਚਲੋ ਕੋਈ ਜ਼ਿਆਦਾ ਵਾਹਣ ਆਪਾਂ ਨਾ ਵੀ ਵਾਹਾਂਗੇ ਤਾਂ ਵੀ ਮਸ਼ੀਨ ਬੈੱਡ ਬਣਾ ਦੂਗੀ। ਇਹਦੇ 'ਚ ਕੀ ਆ ਵੀ ਆਮ ਦੂਜੀਆਂ ਮਸ਼ੀਨਾਂ ਤੇ ਤਾਂ ਆਪਣੇ ਸੁਹਾਗਾ ਮਾਰਨਾ ਪੈਂਦਾ ਜੀ ਪਹਿਲਾਂ, ਚਾਹੇ ਰੂਟਾਵੇਟਰ ਮਾਰ ਕੇ ਬਰੀਕ ਕਰਨਾ ਪੈਂਦਾ, ਹਲ ਤਵੀਆਂ ਸਾਰਾ ਕੁਝ ਮਾਰ ਕੇ।
ਹੂੰ ਹੂੰ
ਇਹ ਮੰਨ ਲਓ ਆਪਾਂ ਤਵੀਆਂ ਚਾਹੇ ਆਪਾਂ ਕਲਟੀਵੇਟਰ ਉਦੋਂ ਬਾਅਦ ਮਾਰਤੇ, ਆਪਾਂ ਨੂੰ ਸੁਹਾਗੇ ਦੀ ਥਾਂ ਤੇ ਮੰਨ ਲਓ ਜਿਹੜਾ ਤੇਲ ਆਪਣਾ ਮੱਚਣਾ, ਇਹ ਸਿੱਧੇ ਹਲਾਂ ਵਾਲੇ ਥਾਂ ਤੇ ਮੰਨ ਲਓ ਹਲ ਆਪਾਂ ਟੇਢੇ ਲੋਟ ਮਾਰਤੇ, ਮਸ਼ੀਨ ਨੂੰ ਐ ਚਲਾ ਲਓ, ਸੁਹਾਗਾ ਮਾਰਨ ਦੀ ਜ਼ਰੂਰਤ ਹੀ ਨਹੀਂ ਪੈਂਦੀ।
ਤੇ ਜੇ ਕੋਈ ਮਾੜਾ ਮੋਟਾ ਕੋਈ ਵਿੱਚ ਪਰਾਲੀ ਆ, ਥੋੜੇ ਬਹੁਤੇ ਮਤਲਬ ਕਰਚੇ ਆ ਜਾਂ ਕਿਸੇ ਵੀ ਤਰ੍ਹਾਂ ਦੇ, ਉਹਨਾਂ ਨੂੰ ਕਾਬੂ ਕਰੂਗੀ? ਮੈਨੂੰ ਤਾਂ ਲੱਗਦਾ ਵੀ ਕਰੂਗੀ ਇਹਦੇ।
ਹਾਂ, ਇਹ ਮੰਨ ਲਓ ਕੋਈ ਪਰਾਲੀ ਪਰੂਲੀ ਆ ਜਾਊਗੀ ਤਾਂ ਮੰਨ ਲਓ ਕਈ ਥਾਵਾਂ ਤੇ ਜਿਹੜੀਆਂ ਦੂਜੀਆਂ ਮਸ਼ੀਨਾਂ ਚੱਲ ਨਹੀਂ ਰਹੀਆਂ ਜੀ ਪਰਾਲੀ ਦੇ ਵਿੱਚ, ਉਹ ਅਗਲਾ ਕਹਿੰਦਾ ਨਹੀਂ ਚੱਲਦੀ ਜੀ, ਨਹੀਂ ਬੀਜੀ ਜਾਣੀ।
ਹਾਂ,
ਇਹ ਮੰਨ ਲਓ ਜਿੱਥੇ ਕਿਤੇ ਪਰਾਲੀ ਵੀ ਉੱਥੇ ਵੀ ਆਪਣੀ ਜਿਹੜੀ ਕਿੰਨਾ ਮਰਜ਼ੀ ਵੀਲਾ ਵੂਲਾ ਹੋਊਗਾ ਤੇ ਉਹਦੇ ਉਸ ਵਾਹਣ ਦੇ ਵਿੱਚ ਇਹ ਬੀਜੂਗੀ ਮਸ਼ੀਨ।
ਅੱਜ ਜਿਵੇਂ ਹੁਣ ਆਪਾਂ ਕਣਕ ਦੇ ਕਰਚੇ ਨੂੰ ਅੱਗ ਨਹੀਂ ਲਾਵਾਂਗੇ ਹਨਾ, ਕਣਕ ਦੇ ਕਰਚੇ ਆ ਉਹ ਪਰੇਸ਼ਾਨੀ ਦਿੰਦੇ ਆ, ਤਾਂ ਇਹਦੇ ਬਿੱਡਾਂ ਨੂੰ ਪਰੇਸ਼ਾਨੀ ਨਹੀਂ ਦਿੰਦੇ।
ਹਾਂ, ਕਰਚੇ ਰਹਿੰਦੇ ਹੀ ਰਹਿੰਦੇ ਆ ਜੀ ਉਹ ਵਿੱਚ। ਹਾਂ ਹਾਂ, ਇਹਦੇ ਨਾਲ ਕੋਈ ਬੀਜ ਦੀ ਕੋਈ ਰੁਕਾਵਟ ਨਹੀਂ ਪਊਗੀ, ਨਾ ਹੀ ਇਹਦਾ ਜਿਵੇਂ ਹਾਲਾ ਜਿਵੇਂ ਵੀ ਉਹ ਇਕੱਠਾ ਕੁੱਠਾ ਕਰ ਦਿੰਦੇ ਆ ਲਾਂਗਾ, ਉਹ ਨਹੀਂ ਇਕੱਠਾ ਕਰੂਗੀ।
ਹਾਂ ਹਾਂ, ਵੀ ਕਿਉਂਕਿ ਸਭ ਤੋਂ ਵੱਡੀ ਗੱਲ ਇਹ ਆ ਵੀ ਇਹਦੇ ਮੂਹਰੇ ਤਾਂ ਤੁਰਨਾ ਨਹੀਂ, ਇਹ ਤਾਂ ਤਵੇ ਆ, ਤਾਂ ਇਹ ਸੁਪਰ ਸੀਡਰ ਵਾਂਗੂ ਸੇਮ ਉਵੇਂ ਕੰਮ ਕਰੀ ਜਾਣਗੇ, ਮਤਲਬ ਇਹਦੇ ਤਵਿਆਂ ਦੇ।
ਹਾਂਜੀ, ਤਵੇ ਆ ਜੀ। ਹਾਂ ਹਾਂ, ਇਹ ਕੱਟ ਕੇ ਵੀਲੇ ਨੂੰ ਅੱਗੇ ਲੰਘ ਜਾਂਦੇ ਜੀ।
ਹਾਂ, ਤਾਂ ਇਹ ਜਾਂ ਕੱਟ ਦਿੰਦੇ ਜਾਂ ਦੱਬ ਦਿੰਦੇ ਆ, ਵੀ ਮਤਲਬ ਕਹਿਣ ਤੋਂ ਭਾਵ ਇਹ ਆ ਵੀ ਬਿੱਡਾਂ ਦੀ ਬਣਾਵਟ ਆ ਜਿਹੜੀ ਉਹ ਖਰਾਬ ਨਹੀਂ ਹੋਊਗੀ।
ਹਾਂਜੀ ਹਾਂਜੀ, ਖਰਾਬ ਨਹੀਂ ਹੁੰਦੀ।
ਆਪਾਂ ਮਾੜਾ ਜਿਹਾ ਕਿਸਾਨ ਤੋਂ ਵੀ ਨਾ।
ਬਾਕੀ ਦੂਜੇ ਨੰਬਰ ਤੇ ਜੀ ਜਿਹੜੀ ਇਹ ਮਸ਼ੀਨ ਤੇ ਆਪਣੇ ਤੇ ਸਬਸਿਡੀ ਵੀ ਉਪਲਬਧ ਆ। ਇਹ ਆਪਣੀ ਸਰਕਾਰ ਤੋਂ, ਸੈਂਟਰ ਗਵਰਨਮੈਂਟ ਤੋਂ ਮਸ਼ੀਨ ਆਪਣੀ ਪਾਸ ਆ।
ਅੱਛਾ,
ਜੇ ਇਹ 'ਤੇ ਸਬਸਿਡੀ ਆਉਂਦੀ ਹੈ ਜੀ, ਤੇ ਮੰਨ ਲਓ ਇਹ 'ਤੇ 80,000 ਰੁਪਈਆ ਸਬਸਿਡੀ ਵੀ ਆਊਗੀ, ਉਹ ਆਪਣੀ ਮਸ਼ੀਨ ਪਾਸ ਆ।
ਹੂੰ
ਜੇ ਕਿਸੇ ਕਿਸਾਨ ਨੇ ਮੰਨ ਲਓ ਅਪਲਾਈ ਕਰਤੀ, ਉਹਦੀ ਸਬਸਿਡੀ ਪਾਸ ਹੋ ਜਾਂਦੀ ਆ, ਤਾਂ ਆਪਣੇ ਬਿੱਲ ਤੇ ਉਹਨੂੰ ਸਬਸਿਡੀ ਮਿਲੂਗੀ।
ਗੁਰਪ੍ਰੀਤ, ਆਪਾਂ ਕਿੰਨੇ ਦੀ ਦੇ ਦਈਏ ਮਸ਼ੀਨ? ਮਤਲਬ ਤੁਸੀਂ ਕਿੰਨੇ ਦੀ ਦੇ ਰਹੇ ਆ ਇਹ ਮਸ਼ੀਨ, ਕਿੰਨੇ ਦੀ ਦੇ ਰਹੇ ਆ ਤੁਸੀਂ? ਮਤਲਬ ਪੰਜਾਬ ਦੀ, ਭਾਰਤ ਦੀ ਹਰੇਕ ਫਸਲ ਬੀਜਣ ਵਾਲੀ ਮਸ਼ੀਨ ਕਿੰਨੇ ਦੀ ਮਿਲ
ਮੰਨ ਲਓ ਜਿਹੜੀ ਆਪਣੇ ਪੰਜਾਬ, ਹਰਿਆਣਾ ਤੇ ਰਾਜਸਥਾਨ 'ਚ ਆਹ ਮਸ਼ੀਨ ਚੱਲ ਰਹੀ ਹੈ ਜੀ, ਇਹਦੇ ਤੇ ਮੰਨ ਲਓ 2 ਬੈੱਡ ਬਣਾਊਗੀ, ਇਹ 8 ਹੋਰੇ ਕੱਢੂਗੀ।
ਜੀ? ਹੂੰ ਹੂੰ
ਇਹਦੇ 'ਚ 4 ਵਰਤ ਲਓ, 6 ਵਰਤ ਲਓ, 8 ਵਰਤ ਲਓ ਜੀ, ਸਾਰੀਆਂ ਫਸਲਾਂ ਆਪਣੀਆਂ ਬੀਜੀਆਂ ਜਾਣਗੀਆਂ।
ਹੂੰ ਹੂੰ
ਇਹ ਆਪਾਂ ਹੁਣ ਜਿਹੜੀ ਮਸ਼ੀਨ ਆ ਜੀ, ਅੱਜ ਮੰਨ ਕੇ ਚੱਲੋ 1,65,000 ਰੁਪਏ ਦੀ ਸੇਲ ਕਰ ਰਹੇ ਹਾਂ ਜੀ।
1,65,000 ਰੁਪਏ ਦੇ ਵਿੱਚ ਆਪਾਂ ਆਹ ਪੈਕੇਜ ਦੇਵਾਂਗੇ ਜਾਂ ਇਹਦੇ ਨਾਲ ਕੁਝ ਹੋਰ ਵੀ ਦੇਵਾਂਗੇ?
ਹਾਂ, ਜੇ 1,65,000 'ਚ ਤੁਹਾਡੀ ਕੋਈ ਵੀ ਵੀਡੀਓ ਦੇਖ ਕੇ ਮੰਨ ਲਓ ਆਪਾਂ ਨੂੰ ਫੋਨ ਕਰਦਾ ਬੰਦਾ, ਇਹਦੇ ਨਾਲ 5000 ਦੀਆਂ ਡਿਸਕਾਂ ਜਿਹੜੀਆਂ ਸਾਰੇ ਬੀਜਾਂ ਵਾਸਤੇ ਐਕਸਟਰਾ ਲੈਣੀਆਂ ਪੈਂਦੀਆਂ ਜੀ, ਉਹ ਅਸੀਂ ਉਹ 1,65,000 ਦੇ ਵਿੱਚ ਜਿਹੜੀਆਂ 5000 ਦੀਆਂ ਡਿਸਕਾਂ ਨਾਲ ਫ੍ਰੀ ਦੇ ਦੇ।
ਜੀ ਜੀ। 5000 ਰੁਪਏ ਦੀਆਂ ਡੈਸਕਾਂ ਫ੍ਰੀ ਦੇ ਦਾਂਗੇ। ਜਿਹੜਾ ਗੁਰਪ੍ਰੀਤ ਆਹ ਰੂਲੇ ਦੇ ਉੱਪਰ ਆਹ ਲਾਇਆ, ਇਹਨੂੰ ਰੂਲੇ ਨੂੰ ਘੁਮਾਉਣ ਵਾਸਤੇ ਲਾਇਆ ਬਾਈ?
ਇਹ ਰੂਲੇ ਨੂੰ ਮੰਨ ਲਓ ਕਈ ਵਾਰ ਮੰਨ ਲਓ ਵਾਹਣ ਜੇ ਆਪਣਾ ਕੋਈ ਰੁਕਾਵਟ ਨਹੀਂ ਪੈਂਦੀ ਜੀ ਇਹਦੇ ਨਾਲ, ਜਿਵੇਂ ਮਿੱਟੀ 'ਚ ਕਿਤੇ ਰੁਕਣ ਦੀ ਕੋਈ ਪ੍ਰੋਬਲਮ ਨਹੀਂ ਆਉਂਦੀ ਜੇ ਇਹ ਆਪਣੇ ਲੱਗੇ ਹੋਏ ਆ।
ਹਾਂ, ਤੇ ਇੱਕ ਮੈਨੂੰ ਤਾਂ ਐਂ ਲੱਗਦਾ ਵੀ ਬਹੁਤ ਸਿੰਪਲ ਸਾਦੀ ਚੀਜ਼ ਬਣੀ ਹੋਈ ਆ, ਵੀ ਕੋਈ ਬਹੁਤ ਜ਼ਿਆਦਾ ਇਹਦੇ ਵਿੱਚ।
ਹਾਂਜੀ, ਕੋਈ ਗਾਹਕ ਨੂੰ ਇਹਦੀ ਕੋਈ ਮੇਨਟੇਨੈਂਸ ਨਹੀਂ ਪੈਣੀ ਜੀ, ਵੀ ਕੱਲ੍ਹ ਨੂੰ ਇਹ ਨਹੀਂ ਵੀ ਇੱਕ ਵਾਰੀ ਮਸ਼ੀਨ ਲੈ ਲਈ, ਇੱਕ ਤਾਂ ਉਹ ਸਾਰੀਆਂ ਫਸਲਾਂ ਬੀਜ ਸਕਦਾ, ਉਹਦੀਆਂ ਸਾਰੀਆਂ ਮਸ਼ੀਨਾਂ ਹੀ ਖਤਮ ਹੋ ਜਾਣਗੀਆਂ।
ਹਾਂ ਹਾਂ ਹਾਂ
ਵੀ ਆਉਣ ਵਾਲੇ ਟਾਈਮ ਆ ਜਿਹੜਾ ਐਂ ਆ ਰਿਹਾ ਵੀ ਲੋਕ ਹਰੇਕ ਫਸਲ ਜਿਹੜਾ ਕਿਸਾਨ ਆ ਵੀ ਬੈੱਡਾਂ 'ਤੇ ਬੀਜਣੀ ਸ਼ੁਰੂ ਕਰ ਰਿਹਾ ਜੀ।
ਹਾਂ, ਇੱਕ ਕੋਈ ਬਹੁਤ ਜ਼ਿਆਦਾ ਨਾ ਜਗਾੜੂ ਸਿਸਟਮ ਨਹੀਂਗਾ ਬਹੁਤ ਸਾਰਾ।
ਹਾਂ, ਵੀ ਆਪ ਰਿਪੇਅਰ ਕਰ ਸਕਦਾ ਜੀ ਘਰੇ ਜ਼ਿਮੀਂਦਾਰ।
ਹਾਂ, ਕੋਈ ਬਹੁਤ ਸਾਰੇ ਬੈਰਿੰਗਾਂ ਦਾ, ਬਹੁਤ ਸਾਰੀਆਂ ਚੈਨਾਂ ਦਾ ਕੋਈ ਉਲਝੇਵਾਂ ਨਹੀਂਗਾ, ਕੁਝ ਵੀ ਹੈ ਨਹੀਂਗਾ ਇਹਦੇ ਵਿੱਚ।
ਹਾਂ, ਜੇ ਮੰਨੇ ਕੋਈ ਨਾ ਕੋਈ ਇਹਦਾ ਬੈਰਿੰਗ ਟੁੱਟੇ, ਕਿਉਂਕਿ ਸਲੋਅ ਚੱਕਰ ਚੱਲਣੇ ਆ ਜੀ ਇਹਦੇ, ਜਿਹੜੇ ਜਿਵੇਂ ਆਪਣੇ ਕੰਬਾਈਨਾਂ ਨੂੰ ਬੈਰਿੰਗ ਲੱਗਦੇ, ਉਹ ਬੈਰਿੰਗ ਲਾਏ ਹੋਏ ਆ, ਜੂਸੀ ਬੈਰਿੰਗ, ਵੀ ਇਹ ਸਲੋਅ ਚੱਕਰਾਂ 'ਤੇ ਸਾਰੀ ਉਮਰ ਹੀ ਨਹੀਂ ਖਰਾਬ ਹੁੰਦੇ ਜੀ ਕਿਸਾਨ।
ਹੂੰ ਹਾਂ, ਆਪਾਂ ਮਾੜਾ ਜਿਹਾ ਕਿਸਾਨ ਭਰਾ ਨੂੰ, ਆਜੋ ਆਜੋ ਕਿਸਾਨ ਭਰਾ ਆਜੋ।
ਹਾਂਜੀ।
ਵੀਰੇ ਦਾ ਨਾਂ ਕੀ ਆ?
ਸੁਖਦੀਪ ਸਿੰਘ,
ਬਾਈ ਸੁਖਦੀਪ ਆ। ਪਿੰਡ ਕਿਹੜਾ ਬਾਈ ਤੁਹਾਡਾ?
ਪਿੰਡ ਸਿੱਖਾਂ ਵਾਲਾ ਬਾਈ ਜੀ, ਬੀੜ ਮਰਾਣੇ ਵਾਲਾ।
ਸਿੱਖਾਂ ਵਾਲਾ ਜਿਹੜਾ ਬੀੜ ਸਿੱਖਾਂ ਵਾਲਾ।
ਹਾਂਜੀ
ਹਾਂਜੀ, ਤੇ ਵੀਰੇ ਮੈਨੂੰ ਐਂ ਦੱਸ ਸੁਖਦੀਪ, ਤੁਹਾਡੇ ਕੋਲੇ ਮਸ਼ੀਨ ਹੈਗੀ ਆ?
ਹਾਂਜੀ ਬਾਈ ਜੀ, ਪਿਛਲੇ ਸਾਲ ਹੀ ਲਈ ਹੈ ਜੀ ਆਪਾਂ।
ਕਿੰਨੀ ਕੁ ਫਸਲ ਬੀਜਣ ਦਾ ਤਜਰਬਾ?
ਬਾਈ ਜੀ ਤਜਰਬਾ ਇਹ ਦੇਖੋ ਵੀ ਪਹਿਲਾਂ ਜਿਵੇਂ ਆਪਾਂ ਕੋਈ ਵੀ ਹੋਰ ਤਰ੍ਹਾਂ ਦੀਆਂ ਮਸ਼ੀਨਾਂ ਤੋਂ ਮੱਕੀ ਬੀਜਦੇ ਕਰਦੇ ਸੀਗੇ, ਉਹਨਾਂ ਨਾਲੋਂ ਇੱਕ ਤਾਂ ਸਾਨੂੰ ਇਹਦਾ ਸਭ ਤੋਂ ਵੱਡਾ ਇਹ ਹੈ ਵੀ ਕਿਆਰੇ ਸਾਨੂੰ ਉਹਦੇ 'ਤੇ ਨਿੱਕੇ ਪਾਉਣੇ ਪੈਂਦੇ ਸੀਗੇ।
ਹਾਂ ਹਾਂ ਹਾਂ।
ਇਹ 'ਤੇ ਕਿਆਰਿਆਂ ਦੀ ਸਾਨੂੰ ਕੋਈ ਪ੍ਰੋਬਲਮ ਨਹੀਂ ਬਣਾਉਂਦੀ ਵੀ ਕਿੱਲੇ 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 ਦੀਆਂ, ਯਾਨੀ ਕਿ 20-20 30-30 ਬਿੱਡਾਂ ਦੀਆਂ ਵੀ ਰੱਖਦੇ ਆਪਾਂ ਤਾਂ ਸਾਨੂੰ ਸਮੱਸਿਆ ਨਹੀਂ ਆਈ, ਕਿਉਂਕਿ ਇਹਦਾ ਬੈੱਡ ਦੂਜੀਆਂ ਮਸ਼ੀਨਾਂ ਨਾਲੋਂ 4 ਗੁਣਾ ਵੱਡਾ ਜੀ ਬੈੱਡ ਇਹਦਾ।
ਹੂੰ ਹੂੰ ਵੱਡਾ ਪਾਇਆ।
ਹਾਂਜੀ, ਤੇ ਬਾਕੀ ਜਿਵੇਂ ਮੱਕੀ ਬੀਜੀ ਹੈ ਜੀ ਅਸੀਂ, ਜੇ ਉਹਦਾ ਝਾੜ ਆਪਣਾ 325 ਕੁਆਂਟਲ ਨਿਕਲਦਾ, ਇਹਦਾ ਤਕਰੀਬਨ 375 ਕੁਆਂਟਲ ਦੇ ਨੇੜੇ ਜਾਂਦਾ ਜੀ
ਕਿਉਂ ਝਾੜ ਕਿਉਂ ਵੱਧ ਨਿਕਲਦਾ? ਮੈਂ ਮੁੱਢ 'ਚ ਵੀ ਗਿਆ ਸੀ
ਝਾੜ ਬਾਈ ਜੀ, ਕਿਉਂਕਿ ਜਿਹੜੀ ਆਪਾਂ ਦੂਜੀਆਂ ਮਸ਼ੀਨਾਂ ਨਾਲ ਮੱਕੀ ਬੀਜਦੇ ਆ, ਉਹਦੇ ਕੀ ਕਾਰਨ ਬਣ ਜਦੋਂ ਆਪਾਂ ਪਾਣੀ ਲਾਉਣੇ ਆ, ਕਈ ਥਾਵਾਂ ਤੋਂ ਬੀਜ ਉੱਤੋਂ ਦੀ ਪਾਣੀ ਲੰਘ ਜਾਂਦਾ ਤੇ ਉੱਗਣ ਦੀ ਉੱਥੋਂ ਕੰਪੈਸਿਟੀ ਘੱਟ ਜਾਂਦੀ ਬੀਜ ਦੀ।
ਜੀ। ਜੀ। ਹੂੰ ਹੂੰ
ਇਹਦੇ ਨਾਲ ਜਿਹੜੇ ਦਾਣੇ ਡਿੱਗ ਪਏ ਜੀ, ਉਹ 100% ਉਨੇ ਹੀ ਉੱਗਣਗੇ। ਇਸ ਕਾਰਨ ਜਿਹੜਾ ਵੀ ਕੋਈ ਵੀ ਦਾਣਾ ਜਿਹੜਾ ਵਾਹਣ 'ਚ ਡਿੱਗਦਾ ਉਹ ਖਰਾਬ ਨਹੀਂ ਹੁੰਦਾ ਜੀ, ਉਹ ਇਹੀ ਕਾਰਨ ਅਸੀਂ ਤਾਂ ਮੰਨਦੇ ਹਾਂ।
ਅੱਛਾ, ਮਤਲਬ
ਬਾਕੀ ਆਮ ਦੂਜੀਆਂ ਮੱਕੀਆਂ ਨਾਲੋਂ, ਮਸ਼ੀਨਾਂ ਦੀਆਂ ਮੱਕੀ ਦੀ ਬਿਜਾਈ ਨਾਲੋਂ ਵੀ ਇਹਦੀ ਮੱਕੀ ਦਾ ਵੈਸੇ ਵੀ ਗਰੋਥ ਜ਼ਿਆਦਾ ਹੁੰਦੀ ਹੈ ਜੀ। ਤਕਰੀਬਨ 14-15 ਫੁੱਟ ਤੱਕ ਟਾਂਡਾ ਇਹਦਾ ਜਾਂਦਾ ਹੀ ਜਾਂਦਾ ਜੀ।
ਵੀ ਕਾਰਨ ਕੀ ਹੈ ਵੀ ਲਤੜਾਈ ਨਹੀਂ ਕਰਦੀ ਮਸ਼ੀਨ ਇਹ?
ਲਤੜਾਈ ਨਹੀਂ ਕਰਦੀ। ਬਾਕੀ ਬਾਈ ਜੀ ਵਾਹਣ ਪੋਲਾ ਰਹਿੰਦਾ ਹੈਗਾ, ਪੋਲਾ ਰਹਿੰਦਾ, ਬਾਕੀ ਬੈੱਡ ਬਹੁਤ ਜ਼ਿਆਦਾ ਇਹਦਾ ਸੋਹਣਾ ਬਣਦਾ ਜੀ।
ਹਾਂ ਹਾਂ
ਅਸੀਂ ਕੱਖ ਵਾਲੇ ਵਾਹਣਾਂ ਦੇ ਵਿੱਚ ਜਿਵੇਂ ਜਿਹੜੇ ਝੋਨੇ ਕਣਕ ਵਾਲੇ ਵਾਹਣ ਜਾਂ ਝੋਨੇ ਵਾਲੇ ਖਰਾਬ ਹੋਏ ਵੇ ਸੀਗੇ, ਉਹਨਾਂ ਦੇ ਵਿੱਚ ਵੀ ਬੀਜੇ ਤਾਂ ਸਾਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ, ਬੀਜਣ 'ਚ ਵੀ ਦਿੱਕਤ ਨਹੀਂ ਆਈ ਜੀ।
ਹੂੰ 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 ਮੂੰਗੀ ਦੀ ਕੀ ਰਿਪੋਰਟ ਹੈ ਇਹਦੇ ਨਾਲ?
ਮੂੰਗੀ ਦੀ ਬਾਈ ਜੀ ਰਿਪੋਰਟ ਬਹੁਤ ਵਧੀਆ ਰਹੀ ਹੈ ਜੀ, ਝਾੜ ਵੀ ਬਹੁਤ ਵਧੀਆ ਰਿਹਾ ਜੀ ਇਹਦਾ।
ਬੀ ਕਿੰਨੇ ਬੀਜ ਨਾਲ ਬੀਜਦੇ ਹੁੰਦੇ ਆ ਮੂੰਗੀ ਆਪਾਂ? 18 ਕਿਲੋ ਪਾਉਂਦੇ ਹੁੰਦੇ, ਕਿੰਨੇ ਪਾਉਂਦੇ ਹੁੰਦੇ
ਇਹਦੇ ਨਾਲ 18 ਕਿਲੋ ਵੀ ਪੈ ਸਕਦਾ, 10 ਤੋਂ ਲੈ ਕੇ 18 ਕਿਲੋ ਤੱਕ ਆਪਾਂ ਜਿੱਥੇ ਤੱਕ ਮਰਜ਼ੀ ਪਾ ਸਕਦੇ ਹਾਂ ਜੀ।
ਮੂੰਗੀ ਦੀ? ਮਤਲਬ ਮੂੰਗੀ ਸਾਰੀਆਂ ਫਸਲਾਂ ਬੀਜ ਚੁੱਕੀ ਆ ਬਾਈ ਤੁਸੀਂ?
ਬਾਈ ਜੀ ਅਸੀਂ ਝੋਨਾ ਵੀ ਖੁਦ ਬੀਜਿਆ ਜੀ ਇਹਦੇ ਨਾਲ।
ਝੋਨਾ ਬੀਜਿਆ ਇਹਦੇ ਨਾਲ?
ਹਾਂਜੀ, ਝੋਨਾ 50-55 ਕਿੱਲੇ ਝੋਨਾ ਬੀਜਿਆ ਜੀ ਆਪਾਂ ਖੁਦ ਆਪ।
ਅੱਛਾ, ਇਹਦੇ ਨਾਲ ਝੋਨਾ ਬੀਜਤਾ,
ਹਾਂਜੀ ਹਾਂਜੀ ਹਾਂਜੀ, ਬਿੱਡਾਂ 'ਤੇ ਹੀ।
ਵਧੀਆ ਹੋਇਆ।
ਬਿਲਕੁਲ ਵਧੀਆ ਜੀ, ਉਹਦੀਆਂ ਤੁਹਾਨੂੰ ਵੀਡੀਓ ਵੀ ਦੇ ਦਾਂਗੇ ਜੀ।
ਮੈਨੂੰ ਐਂ ਦੱਸ, ਝੋਨਾ ਬੀਜਤਾ, ਝੋਨਾ ਹਰਾ ਹੋਇਆ ਲਗਾਤਾਰ ਦਾਣੇ ਹਰੇ ਹੁੰਦੇ ਆ ਕਿ ਮਤਲਬ
ਹਾਂਜੀ, ਨਹੀਂ ਲਗਾਤਾਰ ਇੱਕਦਮ ਜਿਵੇਂ ਆਪਾਂ ਆਮ ਦੂਜਾ ਝੋਨਾ ਚੱਲਦਾ ਜੀ ਆਪਣਾ ਉਸੇ ਤਰ੍ਹਾਂ ਹੀ ਚੱਲੇ। ਉਹਦੀਆਂ ਆਪਣੇ ਕੋਲ ਵੀਡੀਓ ਵੀ ਹੈਗੀਆਂ, ਤੁਹਾਨੂੰ ਉਹ ਵੀ ਦੇ ਸਕਦੇ ਹਾਂ ਬਾਈ।
ਤੇ ਆਪਾਂ ਸੁੱਕੇ 'ਚ ਬੀਜਿਆ ਸੀ ਕਿ ਹੈਂ
ਸੁੱਕੇ 'ਚ ਬਾਈ ਜੀ, ਜਿਵੇਂ ਆਪਾਂ ਮੱਕੀ ਬੀਜਦੇ ਉਵੇਂ ਸੁੱਕੇ 'ਚ ਬੀਜ ਕੇ ਮਗਰੋਂ ਪਾਣੀ ਲਾਈ ਗਏ ਹਾਂ ਜੀ।
ਮਗਰੋਂ ਪਾਣੀ ਲਾਤਾ ਤੇ ਕੱਖਾਂ ਕੁੱਖਾਂ ਤੋਂ ਬਚ ਗਿਆ?
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ। ਵੱਢਣ ਤੱਕ ਦੀਆਂ ਵੀਡੀਓ ਬਣਾਉਂਦੇ ਰਹੇ ਹਾਂ ਜੀ ਅਸੀਂ ਉਹਦੀਆਂ।
ਮਤਲਬ ਝੋਨਾ ਵੀ ਬੀਜੂਗੀ ਹੈਂ?
ਹਾਂਜੀ
ਮਤਲਬ ਕਹਿਣ ਤੋਂ ਭਾਵ ਇਹ ਝੋਨਾ ਵੀ ਬੀਜੂਗੀ, ਸਭ ਕੁਝ ਬੀਜੂਗੀ।
ਹਾਂਜੀ, ਬਿਲਕੁਲ ਬਾਈ ਜੀ, ਹਰੇ ਸਰੋਂ ਤੋਂ ਲੈ ਕੇ ਜੀ ਮੱਕੀ ਤੱਕ ਤਾਂ ਅਸੀਂ ਖੁਦ ਇਹਦੇ ਨਾਲ ਜੀ, ਕੋਈ ਵੀ ਝੋਨਾ ਲਾ ਲਓ, ਪਾਲਕ ਲਾ ਲਓ, ਕੁਛ ਵੀ ਲਾ ਲਓ, ਹਰੇਕ ਚੀਜ਼ ਬੀਜਦੀ ਹੈ ਜੀ।
ਹੂੰ ਹੂੰ ਮਤਲਬ ਕੁੱਲ ਮਿਲਾ ਕੇ ਜ਼ਿਮੀਂਦਾਰਾਂ ਲਈ ਪੈਸਾ ਵਸੂਲ ਆਈਟਮ ਆ।
ਬਿਲਕੁਲ ਜੀ।
ਮਤਲਬ ਇੱਕ ਮਸ਼ੀਨ ਤੁਸੀਂ ਲਿਆਂਦੀ ਤਾਂ ਤੁਹਾਨੂੰ ਬਾਰ-ਬਾਰ ਥਾਂ ਵਿਹੜਾ ਬਰਾਂਡਾ ਨਹੀਂ ਭਰਨ ਦੀ ਲੋੜ। ਤੁਹਾਡੇ ਇੱਕ ਮਸ਼ੀਨ ਖੜੀ ਹੈ ਤਾਂ ਤੁਹਾਡੇ ਪੱਠੇ ਦੱਥੇ ਸਭ ਕੁਝ ਬੀਜੂਗੀ ਇਹ, ਹਨਾ ਬਾਈ?
ਹਾਂਜੀ, ਮੰਨ ਲਓ ਤਾਂ ਬੀਜੂ ਜੀ। ਹੁਣ ਜਿਵੇਂ ਮੰਨ ਲਓ ਗਾਵਾਂ ਵਾਲੇ ਫਾਰਮ ਵਾਲੇ ਆ ਜੀ, ਹੁਣ ਉਹ ਇਹਦੇ ਨਾਲ ਪੱਠੇ ਬੀਜਣ ਲੱਗ ਪਏ ਜੀ।
ਹਾਂਜੀ
ਮੱਕੀ ਜਿਹੜੀ ਵੱਢਦੇ ਵੀ ਆ, ਵੈਸੇ ਵੀ ਹਰੀ ਵੱਢਦੇ ਆ, ਉਹ ਵੀ ਇਹਦੇ ਨਾਲ ਬੀਜਣ ਲੱਗ ਪਏ। ਉਹ ਕਹਿੰਦੇ ਗਰੋਥ ਹੀ ਇਹਦੇ ਨਾਲ ਵਧੀਆ ਤੇ ਇੱਕ ਲੰਮਾ ਟਾਈਮ ਚੱਲੀ ਜਾਂਦੀ ਹੈ ਜੀ, ਵੀ ਉਹਦਾ ਟਾਈਮ ਲੰਬਾ ਚੱਲੀ ਜਾਂਦਾ।
ਹਾਂ, ਰੇ ਕੂੜਾ ਵੀ ਪਾਉਣਾ ਸੌਖਾ। ਤੇ ਗੁਰਪ੍ਰੀਤ ਫਿਰ ਆਹ ਕੰਪਿਊਟਰ ਕਰਨ ਵਾਲਾ ਕੰਮ ਚੱਲ ਰਿਹਾ ਮੁੜ ਤੋਂ, ਇਹ ਤਾਂ ਫਿਰ ਤੁਹਾਡੀ ਪਹਿਚਾਣ ਵਾਲੀ ਵੱਡੀ ਬਣੀ ਆ।
ਹਾਂਜੀ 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 ਹਾਂਜੀ। ਇਹਦੇ ਤੇ ਇਹ ਆਪਾਂ 4 ਮਾਡਲ ਆ ਜੀ ਇਹਦੇ ਵਿੱਚ ਆਪਣੇ ਕੋਲੇ ਕਿਰਾਇਆਂ ਦੇ, ਤੇ ਮੰਨ ਕੇ ਚੱਲੋ ਇਹ ਤੇ ਲਾਈਕਾ ਕੰਪਨੀ ਦਾ ਆਪਾਂ ਸੈੱਟ ਲਾਉਣੇ ਆ ਜੀ।
ਕਿੰਨੇ ਮਾਡਲ ਦੇ ਰਹੇ ਆ ਇਹਦੇ ਵਿੱਚੋਂ ਜੀ? ਅੱਛਾ ਜੀ, ਤੇ ਕਿੰਨੇ ਚਿਰ ਦੀ ਜ਼ਿੰਮੇਵਾਰੀ ਰਹਿੰਦੀ ਆ ਆਪਣੇ?
ਹਾਂਜੀ, ਇਹਦੀ ਆਪਣੀ 2 ਸਾਲ ਦੀ ਗਾਰੰਟੀ ਵਾਰੰਟੀ ਹੁੰਦੀ ਹੈ ਜੀ।
ਵੈਸੇ ਤਾਂ ਹੁਣ ਮੈਨੂੰ ਪਤਾ ਕੰਪਿਊਟਰ ਕਰਾਏ ਤਾਂ ਤੁਹਾਡੀ ਜ਼ਿੰਮੇਵਾਰੀ ਲੋਕ ਲੈਂਦੇ ਆ।
ਬਾਕੀ ਹੁਣ ਉਹ ਕਹਿੰਦਾ ਵਿਸ਼ਵਾਸ ਹੈ ਜੀ ਸਾਡਾ, ਇੱਕ ਇੱਕ ਕਿਰਾਇਆ ਚੌਥਾ ਚੌਥਾ ਕਿਰਾਇਆ ਇੱਕ ਇੱਕ ਘਰੇ ਜੀ, ਵੀ ਜਦੋਂ ਵੇਚਦਾ ਉਹ ਸਾਨੂੰ ਰੇਟ ਨਹੀਂ ਪੁੱਛਦੇ, ਆ ਕੇ ਪੈਸੇ ਦੇ ਜਾਂਦੇ ਵੀ ਕਿਰਾਇਆ ਰੈਡੀ ਕਰ ਦਿਓ।
ਹਾਂ ਹਾਂ, ਵੀ ਤੁਹਾਡਾ ਇਸ ਮਸਲੇ ਤੇ ਨਾਲ ਉਹ ਟਾਇਰ ਪਏ ਆ, ਬੂਮ ਵੀ ਬਣਾਉਂਦੇ ਆ?
ਹਾਂਜੀ ਹਾਂਜੀ, ਬੂਮ ਵੀ ਬਣਾਉਣੇ ਆਪਾਂ, ਮੰਨ ਕੇ ਚੱਲੋ ਸਪਰੇਅ ਵਾਲੇ ਡਰਮ ਵੀ, ਬੂਮ ਵੀ ਆਪਾਂ ਬਣਾਉਣੇ ਸ਼ੁਰੂ ਕਰਤੇ ਆ ਜੀ, ਤੇ ਟਰੈਕਟਰਾਂ ਦੇ ਵੀ ਟਾਇਰ ਪਾਉਣੇ ਸ਼ੁਰੂ ਕਰਤੇ ਜੀ।
ਹਾਂ ਆ ਅੱਛਾ, ਜੇ ਕੋਈ ਟਰੈਕਟਰ ਦੇ ਪੂਰੇ ਦਾ ਪੂਰਾ ਬੂਮ ਬਣਾਉਣਾ ਚਾਹੁੰਦਾ ਤਾਂ ਹਾਂ ਉਹ ਵੀ ਮਤਲਬ ਉਹ ਪੂਰੇ ਦਾ ਪੂਰਾ ਤੁਹਾਡੇ ਤੋਂ ਬਣਵਾ ਸਕਦਾ।
ਹਾਂ, ਉਹ ਵੀ ਆਪਾਂ ਬਣਾ ਦਿੰਨੇ ਆ ਜੀ। ਹਾਂਜੀ ਹਾਂਜੀ।
ਇੱਕ ਗੁਰਪ੍ਰੀਤ ਆਹ ਪਿਆ ਯਾਰ, ਆਹ ਦੱਸ ਮੈਨੂੰ, ਆਹ ਆਮ ਤਾਂ ਸੱਬਲ ਹੁੰਦੀ ਆ, ਕੀ ਚੀਜ਼ ਆ?
ਇਹ ਮੰਨ ਕੇ ਚੱਲੋ ਜੀ ਆਪਣਾ ਜਿਵੇਂ ਆਪਾਂ ਤਹਿ ਤੋੜ ਕਹਿ ਦਿੰਦੇ ਜੀ, ਸਿੰਗਲ ਹਲ ਕਹਿ ਦਿੰਦੇ ਵੀ ਜ਼ਮੀਨ ਆਪਣਾ ਜਿੱਥੇ ਪਾਣੀ ਜ਼ਿਆਦਾ ਖੜਦਾ ਜਿਹੜੇ ਵਾਹਣਾਂ ਦੇ ਵਿੱਚ ਜੀ, ਇਹ ਮੰਨ ਕੇ ਚੱਲੋ ਜੀ ਇਹ 1 ਲੀਟਰ ਨਾਲ 1 ਕਿੱਲਾ ਮਾਰ ਦਿੰਦਾ ਜੀ।
ਹਾਂ, ਨਹੀਂ ਇੱਕ ਕਿੱਲਾ ਤਾਂ ਮਾਰ ਦਿੰਦਾ, ਇਹ ਆਏ ਜੇ ਕਾਹਤੋਂ? ਆਮ ਤਾਂ ਸੱਬਲ ਲੱਗੀ ਹੁੰਦੀ ਆ।
ਇਹ ਮੰਨ ਕੇ ਚੱਲੋ ਜੀ ਸੱਬਲ ਆ ਜਿਹੜਾ ਉਹ ਲੱਗਾ ਲਗਾਇਆ ਮੋੜਾਂ ਤੋਂ ਮੁੜਦਾ ਨਹੀਂ ਗਾ ਜੀ।
ਹਾਂ
ਇੱਕ ਉਹ ਇਹਦੇ ਜਿੰਨਾ ਡੂੰਘੀ ਵੀ ਨਹੀਂ ਜਾਂਦੀ ਜੀ, ਉਹ ਜ਼ਮੀਨ ਨੂੰ ਐ ਪਾੜੀ ਜਾਂਦੀ ਆ।
ਹੂੰ
ਮੰਨ ਕੇ ਚੱਲੋ ਜਦੋਂ ਆਪਾਂ ਉੱਤੋਂ ਜ਼ਮੀਨ ਵਾਹੁਣੇ ਆ ਤੇ ਟਰੈਕਟਰ ਬੁੜਕਦਾ ਜੀ।
ਹੂੰ
ਇਹ ਜਿੱਥੋਂ ਦੀ ਤੁਸੀਂ ਲੰਘਾ ਦਿਓਗੇ ਜੀ, ਉਹ ਤੁਹਾਨੂੰ ਪਤਾ ਨਹੀਂ ਲੱਗੂਗਾ ਵੀ ਇਹ ਲੰਘੀ ਕਿੱਥੋਂ ਦੀ ਆ।
ਅੱਛਾ।
ਹਾਂਜੀ ਹਾਂ।
ਅੱਛਾ।
ਤੇ ਇੱਕ ਮੰਨ ਲਓ ਇਹਨੂੰ ਛੋਟੇ ਤੋਂ ਛੋਟਾ ਟਰੈਕਟਰ ਵੀ ਐਂਟਰ ਮਗਰ ਵੀ ਪਾ ਦਿਓਗੇ, ਉਹ ਵੀ ਖਿੱਚ ਲੈਂਦਾ ਜੀ। ਤੇ ਖੁੱਬਣ ਦੀ ਇਹਦੀ ਕਪੈਸਿਟੀ ਆਏ ਆ ਵੀ ਜਿੱਥੇ ਤੁਸੀਂ 15 ਸਾਲ ਹੋ ਗਏ ਕੋਈ ਚੀਜ਼ ਨਹੀਂ ਲਾਈ, ਜੇ ਰੱਖ ਦੋ ਇੱਕ ਗਿੱਠ ਨਹੀਂ, ਇੱਕ ਗਿੱਠ ਨਹੀਂ ਤੁਰਦੀ, ਪਹਿਲਾਂ ਖੁੱਬ ਕੇ ਚੱਲੂਗੀ।
ਹਾਂ,
ਹਾਂ, ਨਾ ਇਹ ਤੇ ਕੋਈ ਭਾਰ ਰੱਖਣਾ ਨਾ ਕੁਛ ਕਰਨਾ। ਨਹੀਂ ਹੁਣ ਸੱਬਲ ਵਾਲੇ ਤੇ ਆਪਾਂ ਭਾਰ ਵੀ ਰੱਖੀ ਜਾਂਦੇ ਤਾਂ ਵੀ ਨਹੀਂ ਲੱਗਦਾ।
ਹੱਦ ਹੋ ਗਈ ਪ੍ਰੀਤ ਆ ਤਾਂ ਹੈਂ।
ਨਾਲੇ ਉਹ ਇਹਦੇ ਨਾਲੋਂ ਮਹਿੰਗਾ ਪੈਂਦਾ ਜੀ।
ਹਾਂ,
ਮੰਨ ਕੇ ਚੱਲੋ ਇਹ ਆਪਾਂ 16,000 ਰੁਪਏ ਦੀ ਵੇਚਦੇ ਆ, ਉਹ 22-23 ਹਜ਼ਾਰ ਦਾ ਜੀ।
ਆਪਾਂ ਇਉਂ ਕਰਾਂਗੇ, ਆਪਾਂ ਆਪਣੇ ਵਾਲੇ ਨਿੱਕੇ ਟਟਕੇ ਮਗਰ ਪਾ ਕੇ ਚਲਾ ਕੇ ਦੇਖਾਂਗੇ।
ਹਾਂ, ਤੁਸੀਂ ਪਾ ਕੇ ਚੈੱਕ ਕਰ ਲਿਆ ਜੋ ਜੀ, ਤੇ ਜੇ ਸਾਡੀ ਕੰਪਲੀਟ ਹੋਈ ਅਸੀਂ ਸੱਬਲ ਆਪੇ ਚੱਕ ਕੇ ਲਿਆਵਾਂਗੇ ਉੱਥੋਂ।
ਹੈਂ? ਬਸ ਠੀਕ ਹੈ। ਹਾਂ, ਇਹ ਨਿੱਕੇ ਮਗਰ ਤੇ ਰੂਟਾਵੇਟਰ ਵੀ ਆਸੇ ਬਣੇ ਪਏ ਯਾਰ, ਸੰਦ ਤਾਂ ਬਹੁਤ ਬਣਦੇ ਆ ਯਾਰ ਤੁਹਾਡੇ ਕੋਲੇ।
ਹਾਂਜੀ ਹਾਂਜੀ ਹਾਂਜੀ।
ਹੈਂ?
ਹਾਂ, ਰੋਟਾਵੇਟਰ ਵੀ ਆਪਾਂ ਪੂਰਾ ਵਧੀਆ ਕੁਆਲਿਟੀ ਦਾ ਬਣਾਉਣੇ ਆ ਜੀ।
ਆਸੇ ਆ।
ਮੰਨ ਕੇ ਚੱਲੋ ਆਪਾਂ ਗਾਹਕ ਨੂੰ ਐ ਗਰੰਟੀ ਦੇ ਦਿੰਦੇ ਆ ਵੀ ਆਪਣਾ ਤੁਹਾਡੇ ਉਹਦੇ ਨਾਲ ਉੱਤੇ ਚੱਲਣ ਦੀ ਗਰੰਟੀ ਹੈ।
ਤੇ ਆ ਇਹਦੇ ਉੱਪਰ ਤੁਸੀਂ ਮਤਲਬ ਇਹ ਵੀ ਸਬਸਿਡੀ ਪਾ ਸਕਦੇ ਜਾਂ ਸੂਬਿਆਂ 'ਚ?
ਹਾਂ, ਇਹ ਵੀ ਆਪਣੇ ਆਪਣੇ ਸਾਰੇ ਇੰਪਲੀਮੈਂਟ ਜਿਹੜੇ ਸਬਸਿਡੀ ਪਾਸ ਆ ਜੀ।
ਹਾਂ, ਤਾਂ ਕਰਕੇ ਆਪਾਂ ਲਾ ਕੇ ਦਿੰਨੇ ਵੀ ਜੇ ਕਿਸੇ ਸੂਬੇ 'ਚ ਹੋਵੇ
ਹਾਂਜੀ, ਹੋਵੇ ਤਾਂ ਅਗਲੇ ਨੂੰ ਸਬਸਿਡੀ ਅਪਲਾਈ ਕਰੂਗਾ ਤਾਂ ਮਿਲੂਗੀ ਜੀ।
ਮਿਲੂਗੀ।
ਹਾਂਜੀ ਹਾਂਜੀ ਹਾਂਜੀ।
ਤੇ ਤਵੀਆਂ ਬਣਦੀਆਂ ਬਾਈ ਆਪਣੇ ਕੋਲੇ? ਤਵੀਆਂ ਇੱਕੋ ਮਾਡਲ ਬਣਦਾ ਕਿ ਪ੍ਰੈਸ਼ਰ ਵਾਲੀਆਂ ਬਣਦਾ?
ਤਵੀਆਂ ਆਪਾਂ ਸਾਰੇ ਪ੍ਰੈਸ਼ਰ ਵਾਲੀਆਂ ਵੀ ਸਾਰੇ ਮਾਡਲ ਹੀ ਬਣਾ ਦਿੰਦੇ ਆ ਜੀ, ਮੰਨ ਕੇ ਚੱਲੋ।
ਹਾਂ, ਤੇ ਆਹ ਡਰਿੱਲ, ਇਹ ਜ਼ੀਰੋ ਡਰਿੱਲ ਆ, ਜੇ ਕੋਈ ਬਣਾਉਣੀ ਚਾਹਵੇ।
ਇਹ ਜ਼ੀਰੋ ਡਰਿਲ ਆ ਜੀ।
ਵੈਸੇ ਤਾਂ ਹੁਣ ਮੈਨੂੰ ਲੱਗਦਾ ਵੀ ਜਦੋਂ ਆਹ ਹਾਂ
ਹਾਂ, ਇਹ ਦੇ ਹੀ ਇੰਨੀ ਦਿੱਤੀ ਆ ਜੀ ਹੁਣ ਪਹਿਲਾਂ ਲੋਕਾਂ ਕੋਲੇ, ਤੇ ਬਾਕੀ ਹੁਣ ਜਿਵੇਂ ਡਰਿਲ ਇਹ ਮਲਟੀ ਜ਼ਿਆਦਾ ਵਿਕਣ ਲੱਗ ਪਈ ਜੀ।
ਜਦੋਂ ਵਿਕੂਗੀ ਤਾਂ ਮੈਨੂੰ ਨਹੀਂ ਲੱਗਦਾ ਹੁਣ ਉਹ ਵਿਕੂਗੀ, ਹਨਾ?
ਹਾਂ ਹਾਂ ਹਾਂ। ਬਾਕੀ ਤਵੀਆਂ ਤਵੀਆਂ ਵੀ ਆਪਾਂ ਸਪੈਸ਼ਲ ਬਣਾਉਣੇ, ਜਿਵੇਂ ਹੱਬਾਂ ਹੁੱਬਾਂ ਜਿਹੜੀਆਂ ਇਹਨਾਂ ਦੇ ਲੱਗੀਆਂ ਪਈਆਂ ਜੀ।
ਹਾਂ।
ਮੰਨ ਕੇ ਚੱਲੋ ਸਪੈਸ਼ਲ ਜਾਣੀ ਕਿ ਜਿਹੜੀਆਂ ਅਸੀਂ ਮੰਨ ਲਓ ਵੱਡੀਆਂ 3.5 ਲੱਖ ਵਾਲੀਆਂ ਤਵੀਆਂ ਬਣਾਉਣੇ ਆ ਜੀ, ਉਹੀ ਹੀ ਲੱਗਦੀਆਂ ਜੀ, 18 ਦੇ ਵੀ 20 ਦੇ ਵੀ। ਤੇ ਇਹਦੇ ਵਿੱਚ ਦੀ ਚੌਰਸ ਠੋਸ ਡੰਡੇ ਆ ਜੀ, ਨਾ ਕੋਈ ਚੌਰਸ ਟੱਕ ਵਾਲੇ ਤਵੇ, ਨਾ ਕੋਈ ਤਵਾ ਘੁਕੇ ਨਾ ਕਰੇ ਜੀ।
ਹੂੰ
ਬਾਕੀ ਇਹ ਨਹੀਂ, ਇਹਦੀ ਤੁਹਾਨੂੰ ਤਵੀਆਂ ਦੀ ਐ ਗਰੰਟੀ ਆ ਵੀ 10-10 ਵਾਰੀ ਇੱਕ ਥਾਂ ਵਿੱਚ ਦੀ ਲੰਘਾ ਦਿਓ, ਜੇ ਵਾਹਣ ਉੱਚਾ ਨੀਵਾਂ ਕਰ ਜਾਣ ਤਾਂ ਵਾਪਸ ਠੱਲ ਜਾਏ।
ਹੂੰ ਨਹੀਂ, ਇਹ ਕਾਹਤੋਂ ਨਹੀਂ ਕਰਨਗੀਆਂ? ਬਾਣ ਉੱਚਾ ਨੀਵਾਂ ਕਾਹਤੋਂ ਨਹੀਂ ਕਰਨਗੀਆਂ? ਤਵੀਆਂ ਦਾ ਕੰਮ ਆ ਬਾਣ ਉੱਚਾ ਨੀਵਾਂ ਕਰਨਾ।
ਇਹ ਅਸੀਂ ਗਰੰਟੀ ਦੇਵਾਂਗੇ ਜੀ ਗਾਹਕ ਨੂੰ, ਭਲਾਂ ਦੀ 10 ਵਾਰੀ ਇੱਕ ਥਾਂ ਵਿੱਚ ਦੀ ਲੰਘਾਓ, ਜੇ ਵਾਹਣ ਜਿਵੇਂ ਮਿੱਟੀ ਪਈ ਆ ਪਲੇਨ ਦੀ ਪਲੇਨ ਹੀ ਹੋਊਗੀ।
ਹੈਂ? ਅੱਛਾ,
ਹਾਂਜੀ।
ਮੈਂ ਤਾਂ ਕਿਹਾ ਵੀ ਬਾਣ ਇਹ ਤਾਂ ਖਾਲ ਪੱਟਣ ਵਾਸਤੇ ਹੀ ਹੁੰਦੀਆਂ ਤਵੀਆਂ।
ਬਾਕੀ ਮੰਨ ਕੇ ਚਲੋ ਇਹ ਹੁੱਕ 'ਚ ਵੀ ਚਲਾ ਸਕਦੇ ਆ ਤੁਸੀਂ ਟਰੈਕਟਰ ਦੀ 'ਚ, ਫੱਟੀ 'ਚ ਵੀ ਚਲਾ ਸਕਦੇ ਆ, ਜਿਵੇਂ ਕਿਸਾਨ ਦੀ ਮਰਜ਼ੀ ਆ ਚਲਾ ਸਕਦਾ।
ਉਹ ਹੁੱਕ 'ਚ ਥੋੜਾ ਜਿਹਾ ਖਚਾਈ ਵੱਧ ਕਰਦਾ ਟਰੈਕਟਰ, ਹਨਾ?
ਹਾਂਜੀ ਹਾਂਜੀ। ਲੋਡ ਘੱਟ ਜਾਂਦਾ ਜੀ, ਸੌਖਾ ਖਿੱਚੀ ਜਾਂਦਾ
ਹਾਂ ਹਾਂ, ਤੇ ਥੋੜਾ ਜਿਹਾ ਮੁੜਨ ਮੜਨ 'ਚ ਵੀ ਰੈਲਾ ਰਹਿੰਦਾ, ਤਾਂ ਇਸ ਕਰਕੇ ਇਹਦੇ ਹੁੱਕ ਲਾਤੀ।
ਮੁੜਨ ਜੀ। ਹਾਂਜੀ ਹਾਂਜੀ
ਇੱਕ ਗੁਰਪ੍ਰੀਤ, ਮੈਨੂੰ ਸਾਰਿਆਂ ਨੂੰ ਵਧੀਆ ਚੀਜ਼ ਲੱਗੀ, ਤੇਰਾ ਰੰਗ ਵੀ ਬਹੁਤ ਸੋਹਣਾ ਕੀਤਾ ਮਸ਼ੀਨਾਂ ਨੂੰ, ਹਨਾ?
ਹਾਂਜੀ ਹਾਂਜੀ। ਇਹ ਆਪਾਂ ਸਪੈਸ਼ਲ ਜਿਵੇਂ ਕਾਰਾਂ ਤੇ ਜਿਵੇਂ ਪ੍ਰਾਈਮਰ ਪਹਿਲਾਂ ਇਹਦੇ ਥੱਲੇ ਪ੍ਰਾਈਮਰ ਵੱਜਦਾ ਜੀ, ਜਿਵੇਂ ਕਾਰਾਂ ਤੇ ਵੱਜਦਾ ਜੀ, ਫਿਰ ਇਹਦੇ ਉੱਪਰ 2K ਦਾ ਪੇਂਟ ਕੀਤਾ ਜਾਂਦਾ ਜੀ।
ਹੂੰ ਹਾਂ, ਵੀ ਰੰਗ ਬਹੁਤ ਸੋਹਣਾ ਕੀਤਾ ਵੀ ਐਂ ਨੀਗਾ ਵੀ ਚਲੋ ਜੇ ਮਸ਼ੀਨ ਆ ਤਾਂ ਆਪਾਂ ਕਹਿੰਦੇ ਵੀ ਇਹ ਤਾਂ ਮਿੱਟੀ ਘੱਟੇ ਚੱਲਣੀ ਆ, ਮਤਲਬ ਰੰਗ ਰੁੰਗ ਬਹੁਤ ਸੋਹਣਾ ਕੀਤਾ।
ਹਾਂਜੀ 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 ਹਾਂ
ਇਹ ਬੰਦੇ ਸਚਿਆਰੇ ਆ, ਹੁਣ ਆਪਾਂ ਕਹਿ ਲਈਏ ਵੀ ਤਜਰਬਾ ਹੋ ਗਿਆ ਲੰਬਾ, ਹਨਾ ਗੁਰਪ੍ਰੀਤ?
ਹਾਂਜੀ ਹਾਂਜੀ। ਕਿਉਂਕਿ ਕਿਸਾਨਾਂ, ਬਾਕੀ ਅਸੀਂ ਆਪ ਕਿਸਾਨ ਆ ਜੀ, ਸ਼ੁਰੂ ਤੋਂ ਕਿਸਾਨਾਂ ਨਾਲ ਵਾਹ।
ਹੂੰ
ਬਾਕੀ ਸਾਡੇ 50% ਸੰਦ ਤਾਂ ਸਾਡੇ ਰਿਸ਼ਤੇਦਾਰ ਲੈ ਕੇ ਜਾਂਦੇ ਆ ਜੀ।
ਉਦੋਂ ਬਾਅਦ 25-30% ਸਾਡੇ ਗਾਂਹ ਰਿਸ਼ਤੇਦਾਰਾਂ ਦੇ ਰਿਸ਼ਤੇਦਾਰ।
ਆ ਉਹ ਤੇ ਵਿਆਹਾਂ ਬੂਹਾਂ 'ਚ ਇਕੱਠੇ ਹੋਣਾ, ਜੇ ਕਦੇ ਮਾੜਾ ਸੰਦ ਦੇ ਤਾਂ ਅਗਲਾ ਟਿਚਰ
ਹਾਂ, ਤੇ ਮਾੜਾ ਤਾਂ ਅਗਲੇ ਵਾਪਸ ਟੱਲ ਜਾਂਦੇ ਆ, ਕਹਿਣਗੇ ਸੰਦ ਮਾੜਾ, ਫਿਰ ਸਾਨੂੰ ਚੀਜ਼ ਹਾਂਜੀ ਚੱਲਿਆ।
ਵਿਆਹਾਂ ਬੂਹਾਂ 'ਚ ਨਾ ਤਾਂ ਟੇਬਲ ਤੇ ਬਹਿਣਾ ਬਹੁਤ ਔਖਾ, ਕਹਿਣਾ ਯਾਰ ਗੁਰਪ੍ਰੀਤ ਯਾਰ ਉਹ ਨਹੀਂ ਸੂਤ ਆਇਆ ਕੰਮ। ਹਾਂ ਨਹੀਂ ਨਹੀਂ, ਸਹੀ ਗੱਲ ਆ ਬਈ, ਫਿਰ ਇਹ ਗੱਲ ਦਾ ਤਾਂ ਫਰਕ ਤਾਂ ਪੈਂਦਾ।
ਹਾਂਜੀ
ਇਹ ਸਹੀ ਗੱਲ ਆ, ਜਦੋਂ ਰਿਸ਼ਤੇਦਾਰ ਹੁਣ ਸਾਰੇ ਰਿਸ਼ਤੇਦਾਰ ਜ਼ਿਮੀਂਦਾਰ ਆ, ਉਹਨਾਂ ਨੇ ਵੀ ਲੈਣੇ ਆ।
ਹਾਂਜੀ, ਤੇ ਫਿਰ ਜਾਂ ਕਿਰਾਏ ਵਾਲੇ ਬੰਦੇ ਆਪਣੇ ਨਾਲ ਬਹੁਤ ਜੁੜੇ ਹੋਏ ਆ ਵੀ ਜਿਹੜੇ ਹੁਣ ਰੈਗੂਲਰ ਕਿਰਾਏ ਦਾ ਕੰਮ ਕਰਦੇ ਆ ਜੀ। ਹੁਣ ਕਿਰਾਏ ਵਾਲੇ ਕੋਲੇ ਵੀ ਮਾੜਾ ਸੰਦ ਨਹੀਂ ਚੱਲਦਾ, ਤੇ ਜ਼ਿਮੀਂਦਾਰ ਜਿਹੜੇ ਤਕੜੇ ਉਹਦੇ ਕੋਲੇ ਵੀ, ਉਹ ਹੁਣ ਜਿਵੇਂ ਟੈਕਨੀਕਲ ਬੰਦੇ ਆ ਜੀ, ਹਰੇਕ ਘਰੇ ਮੰਨ ਲਓ ਚਾਰ ਚਾਰ ਟਰੈਕਟਰ ਖੜੇ ਆ, ਉਹ ਮਿਸਤਰੀ ਨੂੰ ਤਾਂ ਗੱਲ ਨਹੀਂ ਕਰਨ ਦਿੰਦੇ ਇੱਕ ਵੀ, ਉਹ ਟੈਕਨੀਕਲ ਹੀ ਇੰਨੇ ਆ ਜੀ ਬੰਦੇ।
ਹੂੰ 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 ਹਾਂ, ਆਹ ਮਸ਼ੀਨ ਆਪਾਂ ਕਹਿ ਸਕਦੇ ਹਾਂ ਕਿ ਤੁਹਾਡੀ ਦੁਆਬੇ ਵਾਲੇ ਪਾਸੇ ਬਹੁਤ ਜ਼ਿਆਦਾ ਚੱਲੂਗੀ ਫਿਰ ਤਾਂ, ਹਨਾ?
ਹਾਂਜੀ ਹਾਂਜੀ, ਚਾਹੇ ਜਿਵੇਂ ਕੈਨੇਡਾ ਲੈ ਕੇ ਜਾਂਦੇ ਆ ਜੀ ਇਹ ਜ਼ਿਆਦਾ ਮਸ਼ੀਨਾਂ ਇਹ।
ਆ ਮਸ਼ੀਨ ਥੋੜੀ ਚੌੜੀ ਆ ਉਹਦੇ ਨਾਲੋਂ, ਹਨਾ?
ਹਾਂ, ਚੌੜੀ ਆ ਜੀ ਇਹ ਆਪਣੇ ਪੰਜਾਬ ਵਾਲੀ ਨਾਲੋਂ ਜੀ ਇਹ।
ਆਪਣੇ ਪੰਜਾਬ ਵਾਲੀ ਨਾਲੋਂ ਜਿਹੜੀ ਕੈਨੇਡਾ ਵਾਲੀ ਹੈ ਜ਼ਿਆਦਾ ਚੌੜੀ ਆ।
ਹਾਂਜੀ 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 ਹਾਂਜੀ।
ਹਾਂ, ਲੈ ਵੀ ਸੱਜਣੋ, ਜੇ ਕੋਈ ਵੀ ਸੱਜਣ ਬਾਈ ਗੁਰਪ੍ਰੀਤ ਹੋਣਾ ਤੋਂ ਸੰਦ ਬਣਾਉਣਾ ਚਾਹੁੰਦਾ ਤਾਂ ਨਿਊ ਪੰਜਾਬ ਵਾਲਿਆਂ ਦੇ ਤੁਸੀਂ ਆ ਸਕਦੇ ਆ। ਤੇ ਇਹ ਬੰਦੇ ਬਹੁਤ ਵਧੀਆ ਪੁਰਾਣੇ ਬੰਦੇ ਆ, ਤੇ ਆਪਾਂ ਇਹ ਕਹਿ ਸਕਦੇ ਵੀ ਕੰਪਿਊਟਰ ਕਰਾਹਿਆਂ ਦੇ ਵਿੱਚ ਤਾਂ ਇਹਨਾਂ ਨੂੰ ਪੂਰੇ ਯਾਰ ਘੈਂਟ ਮੰਨਿਆ ਜਾਂਦਾ, ਇਹਨਾਂ ਦੀ ਤੂਤੀ ਬੋਲਦੀ ਆ ਪੂਰੇ ਇੰਡੀਆ ਦੇ ਵਿੱਚ। ਤੁਹਾਨੂੰ ਕੰਪਿਊਟਰ ਕਰਾਹੇ ਵਧੀਆ ਮਿਲ ਜਾਣਗੇ, ਤੁਹਾਨੂੰ ਆਹ ਮਸ਼ੀਨ ਬੀਜਣ ਵਾਲੀ ਜਿਹੜੀ ਡਰਿਲਿੰਗ ਮਸ਼ੀਨ ਆ ਇਹ ਵੀ ਬਹੁਤ ਕਮਾਲ ਮਿਲ ਜੂਗੀ ਸੱਜਣੋ। ਤੇ ਜੇ ਤੁਸੀਂ ਬੂਮ ਲਵਾਉਣਾ ਟਰੈਕਟਰ ਦੇ, ਬੂਮ ਵਾਲੇ ਟਾਇਰ ਚਾਹੀਦੇ ਆ ਤੁਹਾਨੂੰ, ਜਾਂ ਤੁਹਾਨੂੰ ਤਵੀਆਂ ਚਾਹੀਦੀਆਂ, ਜਾਂ ਤੁਹਾਨੂੰ ਜ਼ੀਰੋ ਡਰਿਲ ਚਾਹੀਦੀ ਆ, ਹਲ ਚਾਹੀਦੇ ਆ ਤੁਹਾਨੂੰ, ਜਾਂ ਤੁਹਾਨੂੰ ਰੂਟਾਵੇਟਰ ਚਾਹੀਦਾ, ਤੁਹਾਨੂੰ ਕਿਸੇ ਵੀ ਤਰ੍ਹਾਂ ਦਾ ਇੰਪਲੀਮੈਂਟ ਚਾਹੀਦਾ ਤਾਂ ਤੁਸੀਂ ਬਾਈ ਗੁਰਪ੍ਰੀਤ ਦਾ ਨੰਬਰ ਆ ਜਿਹੜਾ ਉਹ ਸਕਰੀਨਸ਼ਾਟ ਮਾਰ ਕੇ ਰੱਖ ਲਓ, ਇਹ ਨੰਬਰ ਤੁਹਾਡੇ ਕੰਮ ਆਊਗਾ ਸੱਜਣੋ। ਆਉਣ ਵਾਲੇ ਦਿਨਾਂ ਦੇ ਵਿੱਚ ਆਹ ਮਸ਼ੀਨ ਆ ਜਿਹੜੀ ਇਹ ਬਹੁਤ ਜ਼ਿਆਦਾ ਪੰਜਾਬ ਦੇ ਖੇਤਾਂ ਦੇ ਵਿੱਚ ਚੱਲਦੀ ਨਜ਼ਰ ਆਊਗੀ। ਆਉਣ ਵਾਲਾ ਸਮਾਂ ਇਸ ਮਸ਼ੀਨਰੀ ਦਾ। ਜਿਉਂਦੇ ਰਹੋ।